ਲਓ ਜੀ ਸਾਹਿਬ, ਬੜੀ ਖੁਸ਼ੀ ਹੋਈ ਤੇ ਤੁਸੀਂ ਫਲੱਡਾਂ ਵਿੱਚ ਜਿਹੜੇ ਨਾ ਟੁੱਕਰ ਪਾੜਦੇ ਰਹੇ ਹੋ ਜਾ ਕੇ ਪੀਰ ਮਹਿਲ। ਕੀ ਕਿੱਥੇ ਕਿੱਥੇ ਗਏ ਸੀ ਤੁਸੀਂ?
ਹਾਂ ਬਿਲਕੁਲ, ਉਹ ਨਹੀਂ ਟੁੱਕਰ ਤੇ ਚਲੋ ਇੱਕ ਸ਼ਾਦੀ ਸੀ ਕਿਸੇ ਅਜ਼ੀਜ਼ ਦੀ, ਜਾਣਾ ਪੈ ਗਿਆ, ਲੇਕਿਨ ਫਲੱਡ ਦੇ ਦੌਰਾਨ ਸਭ ਖੁਸ਼ੀ ਨਹੀਂ ਨਾ ਹੋਈ ਤੇ ਬੜੇ ਅਫਸੋਸ ਵਾਲੀ ਗੱਲ।
ਨਹੀਂ ਨਹੀਂ, ਉਹ ਤੇ ਨਹੀਂ, ਮੈਂ ਮਾਜ਼ਰਤ, ਮੈਨੂੰ ਤੇ ਹੈਰਤ ਹੀ ਇੰਨੀ ਜ਼ਿਆਦਾ ਸੀ ਕਿ ਫਲੱਡਾਂ 'ਚ ਤੁਸੀਂ ਨਿਕਲ ਗਏ ਹੋ। ਲੋਕਾਂ ਨੂੰ ਮੈਂ ਕਹਿਣਾ ਭੁੱਲ ਗਿਆ ਜੀ ਸਾਰਿਆਂ ਨੂੰ ਕਿ ਅੱਜ ਸੰਡੇ ਵੇ, ਬਰੰਚ ਦਾ ਟਾਈਮ ਹੋਣ ਵਾਲਾ ਹੈ ਤੇ ਇਹ ਜਿਹੜੇ ਖਾਣੇ ਦੀ ਗੱਲ ਕਰ ਰਹੇ ਆ, ਚੌਧਰੀ ਸਾਹਿਬ ਕੱਲ ਗਏ ਸਨ ਇੱਕ ਬਰਾਤ ਦੇ ਉੱਤੇ ਤੇ ਉੱਥੇ ਖਾ ਕੇ ਆਏ ਨੇ। ਪੁੱਛਾਂਗੇ ਖਾਧਾ ਕੀ ਹੈ, ਫਲੱਡਾਂ ਦੀ ਸੂਰਤ ਹਾਲ ਕੀ ਹੈ। ਤੇ ਤੁਹਾਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, good morning, good afternoon, late good afternoon. Chaudhary ਸਾਹਿਬ, ਹੁਣ ਦੱਸੋ।
ਉਹ ਤੇ ਅਹ, ਰਾਣਾ ਸਾਹਿਬ ਦੱਸਦੇ, ਲੇਕਿਨ ਤੁਸੀਂ ਨ- ਨਮਸਤੇ ਨਹੀਂ ਕਹਿੰਦੇ। Punjab 'ਚ ਹਿੰਦੂ ਵੀ ਤੇ ਰਹਿੰਦੇ ਨੇ।
ਹਾਂ, ਨਹੀਂ।
Punjab ਤੇ ਸਾਰਿਆਂ ਦਾ ਵਾ, ਹੁਣ ਸਿਰਫ ਇਹ ਤਾਂ ਨਹੀਂ ਕਿ ਉਹ ਸਾਰੀਆਂ ਹੀ ਮਜ਼ਹਬੀ ਸ਼- ਸ਼ਨਾਖਤਾਂ ਦੇ ਲੋਕ ਨੇ, ਸਾਰਿਆਂ ਦਾ ਹੈ ਨਾ Punjab ਤੇ।
ਨਹੀਂ, ਨਹੀਂ, ਉਹ ਤੇ ਮੈਨੂੰ ਭੁੱਲ ਜਾਂਦਾ। ਮੈਨੂੰ ਲੱਗਦਾ ਕਿ Punjab ਵਿੱਚ ਸਿੰਧ ਵਿੱਚ ਹੀ ਰਹਿੰਦੇ ਨੇ ਹਿੰਦੂ।
ਨਹੀਂ, ਪਿੰਡੀ ਮੇਰਾ ਖਿਆਲ
ਨਹੀਂ ਨਹੀਂ ਜੀ, ਮਾਜ਼ਰਤ, ਮੈਨੂੰ ਭੁੱਲ ਗਿਆ। ਨਮਸਤੇ ਵੀ ਜੀ। ਤੇ ਸਾਡੇ ਜਿਹੜੇ ਕ੍ਰਿਸਚਨ ਭਰਾ ਨੇ, ਹੋਰ ਕਮਿਊਨਿਟੀਜ਼ ਨੇ, ਜਿਹਨੂੰ ਸਲਾਮ ਪਹੁੰਚਦਾ ਉਹਨੂੰ ਸਲਾਮ ਪਹੁੰਚੇ, ਜਿਹਨੂੰ ਨੂੰ ਸਤਿ ਸ਼੍ਰੀ ਅਕਾਲ ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਜਿਹਨੂੰ ਨਮਸਤੇ ਉਹਨਾਂ ਨੂੰ ਨਮਸਤੇ, ਬਲਕਿ ਸਾਰਿਆਂ ਨੂੰ ਸਾਰਾ ਕੁਝ ਹੋਏ। ਹੁਣ ਖੁਸ਼ ਹੋ ਤੁਸੀਂ?
ਬਿਲਕੁਲ ਠੀਕ ਹੋ ਗਿਆ ਸਰ।
ਹਾਂ, ਹੁਣ
ਤੇ ਹੁਣ ਮੇਰੇ ਖਿਆਲ ਸਲਾਮਾਂ ਦੀ ਗੱਲ ਕਰ ਲਈ ਤੇ Punjab ਤੇ ਆਪਣਾ ਰਾਣਾ ਸਾਹਿਬ ਰੁੜ ਗਿਆ ਜੀ।
ਹਾਂ, ਓਏ ਹੋਏ
India ਵਾਲਾ ਵੀ ਇਫੈਕਟ ਹੋਇਆ ਤੇ ਇੱਧਰ ਵਾਲਾ ਵੀ ਬਿਲਕੁਲ ਹੀ ਬੜਾ ਤਬਾਹੀ ਮਚੀ ਹੈ।
ਓਏ ਹੋਏ। ਹੂੰ
ਮੈਂ ਇੱਥੋਂ ਗਿਆ ਵਾਂ, ਤੁਹਾਨੂੰ ਪਤਾ ਮੋਟਰਵੇ ਤੇ ਜਾਈਦਾ ਤੇ ਜਿਹੜਾ ਸਿਆਲ ਮੋੜ ਹੈ, ਇਸ ਤੋਂ ਅੱਗੇ ਮੋਟਰਵੇ ਦੀ ਲੈਫਟ ਸਾਈਡ ਤੇ ਮੋਟਰਵੇ ਤੱਕ ਪਾਣੀ।
ਹੂੰ ਮੋਟਰ ਤੇ ਵੀ ਆ ਗਿਆ?
ਮੋਟਰਵੇ ਤੇ ਨਹੀਂ ਪਾਣੀ ਆਇਆ, ਲੇਕਿਨ ਮੋਟਰਵੇ ਉੱਚੀ ਹੈ ਕਿਉਂਕਿ, ਲੇਕਿਨ ਮੋਟਰਵੇ ਦੇ ਕਿਨਾਰੇ ਨੂੰ ਟੱਚ ਕਰ ਰਿਹਾ।
ਲੇਕਿਨ ਹਾਂ
ਜਿਹੜੀ ਮੋਟਰਵੇ ਦੀ ਬਾਹਰ ਵਾਲੀ ਲੱਗੀ ਹੁੰਦੀ ਨਾ ਵਾੜ ਜਿਹੀ, ਉਹਦੇ ਵਿੱਚ ਦਾਖਲ ਹੋ ਕੇ ਉਹਦੇ ਅੰਦਰ ਮੋਟਰਵੇ ਦੇ ਬਿਲਕੁਲ ਕਿਨਾਰੇ ਤੱਕ ਟੱਚ ਕੀਤਾ, ਲੇਕਿਨ ਕਿਉਂਕਿ ਮੋਟਰਵੇ ਉੱਚੀ ਇਸ ਕਰਕੇ ਮੋਟਰਵੇ ਨੂੰ ਉਹਨੇ ਕ੍ਰਾਸ ਵੀ ਕੀਤਾ।
ਹਾਂ ਹਾਂ ਹੂੰ
ਤੇ ਸਿਆਲ ਮੋੜ ਤੋਂ ਲੱਗ ਕੇ ਤੇ ਉਹ ਪਿੰਡੀ ਭੱਟੀਆਂ ਤੱਕ ਇਹੀ ਸੂਰਤ ਹਾਲ, ਬੜਾ ਪਾਣੀ।
ਹੂੰ ਹੂੰ। ਤੇ ਕੀ ਬਣੇਗਾ, ਬਣੇਗਾ ਕੀ?
ਤੇ ਫਿਰ ਮੈਂ, ਹਾਂ ਉਹ ਤੇ ਰਾਣਾ ਸਾਹਿਬ ਵਾਕਈ, ਫਿਰ ਮੈਂ ਉਧਰ ਗਿਆ ਪੀਰ ਮਹੱਲ ਟੋਬਾ ਟੇਕ ਸਿੰਘ, ਤੇ ਉੱਥੇ ਵੀ ਤੁਹਾਨੂੰ ਪਤਾ ਕਿਉਂਕਿ ਸਾਡਾ ਕੋਈ ਹੈਡਸ ਬਣਾਈ ਆ ਤੇ ਰਾਵੀ ਲੱਗਦਾ, ਤੇ ਉਹ ਵੀ ਖਤਰਾ।
ਲੋਕ ਪਰੇਸ਼ਾਨ ਹੋਣ। ਹਾਂ,
ਹੁਣ ਪਾਣੀ ਬਸ ਅੱਜ ਜਾਂ ਕੱਲ ਤੱਕ ਪਹੁੰਚ ਜਾਏਗਾ ਉੱਥੇ ਨਾ।
ਉਹ ਕਹਿੰਦੇ ਜੀ ਕਸੂਰ ਬਣਾ ਹੈ।
ਤੇ ਕਸੂਰ ਤੇ
ਟੀਵੀ ਟੀਵੀ ਨੇ ਹੋਰ ਪੈਨਿਕ ਲਾਇਆ। ਉਹ ਕਹਿੰਦੇ ਜੀ ਕਿ ਚਿਨਿਓਟ ਕੇ ਪਾਸ ਸਿਰਫ ਦਸ ਘੰਟੇ ਕੇ ਲਈ ਇਹ ਸਭ।
ਉੱਥੇ ਵੀ ਪਾਣੀ ਕੁਝ ਜਗ੍ਹਾ ਤੇ ਹੈ ਵੀ।
ਹੂੰ ਹੂੰ
ਤੇ ਲੇਕਿਨ ਇਹ ਹੈ ਕਿ ਅਮ, ਇਹਦੇ ਵਿੱਚ ਹੁਣ ਜ਼ਾਹਰ ਹੈ ਸੋਸ਼ਲ ਮੀਡੀਆ ਦਾ ਦੌਰ ਆ। ਇੱਕ ਸੈਲਾਬ ਇਸ ਤਰ੍ਹਾਂ ਦਾ ਜਿਹੜਾ ਅਹ, ਮਤਲਬ ਸੈਂਟਰ Punjab ਚ ਆਇਆ ਸੀ ਰਾਵੀ ਦਾ, ਉਹ ਤੇ ਅਠਾਸੀ ਦਾ ਸੀ।
ਹੂੰ ਹੂੰ ਹੂੰ
ਹੁਣ ਉਹ ਕਹਿੰਦੇ ਉਧਰ ਹੁਣ ਸਵੀਅਰ ਲੱਗੇ, ਚੂੰਕਿ ਅਠਾਸੀ ਚ ਸੋਸ਼ਲ ਮੀਡੀਆ ਨਹੀਂ ਸੀ, ਹੁਣ ਸੋਸ਼ਲ ਮੀਡੀਆ ਇਸ ਕਰਕੇ ਤਨਕੀਦ ਵੀ ਹੋ ਰਹੀ ਹਕੂਮਤਾਂ ਤੇ, Punjab ਹਕੂਮਤ ਦੇ ਨਾਲ ਤੇ ਲੋਕਲ ਗਵਰਨਮੈਂਟ ਤੇ, ਜਾਂ ਲੋਕਲ ਗਵਰਨਮੈਂਟ ਤੇ ਹੈ ਨਹੀਂ, ਲੇਕਿਨ ਬਾਕੀ ਜਿਹੜੇ ਅਦਾਰੇ ਨੇ।
ਹੂੰ ਹੂੰ। ਹਾਂ, ਉਹ ਕੀ ਕਰ ਰਹੇ ਨੇ ਹਕੂਮਤਾਂ, ਪੀਡੀਐਮਏ ਤੇ ਪਤਾ ਨਹੀਂ।
ਤੇ ਹਾਂ, ਬੜਾ ਕੁਛ। ਮੇਰੀ ਦੋ ਤਿੰਨ ਬੰਦੇ Punjab ਦੀ ਬਿਊਰੋਕਰੇਟ ਨਾਲ ਗੱਲ ਹੋਈ, ਮੈਂ ਪਹਿਲਾਂ ਉਹਦਾ ਜ਼ਿਕਰ ਕਰ ਲਵਾਂ, ਫਿਰ ਉਸ ਤੋਂ ਬਾਅਦ ਫਿਰ ਬਾਕੀ ਵੀ ਗੱਲਾਂ ਕਰਦੇ।
ਹਾਂ
ਉਹ ਇਹ ਉਹਨਾਂ ਨੇ ਮੈਂ ਉਹਨੂੰ ਪੁੱਛਿਆ ਕਿ ਤੁਹਾਡੀ ਕੀ ਤਿਆਰੀ ਕੀ ਆ?
ਹੂੰ।
ਅੱਛਾ ਰਾਣਾ ਸਾਹਿਬ, ਇਸ ਤੋਂ ਪਹਿਲਾਂ ਮੈਂ ਇੱਕ ਮੇਰੇ ਇੱਕ ਜ਼ਿਹਨ ਚੀਜ਼ ਆਈ, ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਆਹ ਜਿਹੜੇ ਲੋਕ ਕਹਿੰਦੇ ਨੇ ਕੁਦਰਤੀ ਆਫਤ ਤੇ ਕੋਈ ਪਤਾ ਨਹੀਂ ਅਚਾਨਕ ਆ ਜਾਂਦੀ, ਇਹ ਬਿਲਕੁਲ ਠੀਕ ਗੱਲ ਨਹੀਂ।
ਹੂੰ। ਹਾਂ।
ਕਿਉਂਕਿ ਦੋ ਹਜ਼ਾਰ ਬਾਈ ਵਾਲੇ ਫਲੱਡ ਤੋਂ ਬਾਅਦ ਮੈਂ ਇੱਕ ਬਰੀਫਿੰਗ ਕਲਾਈਮੇਟ ਚੇਂਜ ਐਕਸਪਰਟਸ ਦੀ ਅਟੈਂਡ ਕੀਤੀ ਸੀ ਇੱਥੇ ਇਸਲਾਮਾਬਾਦ। ਉਹਨਾਂ ਨੇ ਦੱਸਿਆ ਸੀ ਕਿ ਦੋ ਹਜ਼ਾਰ ਬਾਈ ਵਾਲਾ ਯਾਨੀ ਜਿਹੜਾ ਹੁਣ ਡਾਟਾ ਵਾ, ਜਿਹੜੇ ਮਤਲਬ ਸਾਇੰਟੀਫਿਕ ਟੂਲਸ ਨੇ, ਦਸ, ਪੰਦਰਾਂ, ਵੀਹ ਸਾਲ ਦਾ ਜਿਹੜਾ ਨੈਕਸਟ ਆ ਨਾ ਪ੍ਰੈਡਿਕਸ਼ਨ, ਉਹ ਕੋਈ ਮੁਸ਼ਕਲ ਨਹੀਂ ਆ ਔਰ ਪਤਾ ਹੁੰਦਾ। ਔਰ ਦੋ ਹਜ਼ਾਰ ਬਾਈ ਵਾਲਾ ਉਹਨਾਂ ਨੇ ਕਿਹਾ ਪਤਾ ਸੀ, ਜਿਹੜਾ ਸਾਡੇ ਕੋਲ ਸਾਰੀਆਂ ਚੀਜ਼ਾਂ ਸੀ ਕਿ ਇਹ ਫਲੱਡ ਆਉਣਾ, ਇਸ ਕਰਕੇ ਇਹ ਨਹੀਂ ਕਿ ਅਚਾਨਕ ਆ ਜਾਂਦਾ।
ਚਲੋ ਸਰ, ਮੈਂ ਤੇ ਮੈਟਰੋਲੋਜੀ ਪੜ੍ਹੀ ਸੀ ਤਰਾਨਵੇਂ ਚੁਰਾਨਵੇਂ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਉਸ ਹਿਸਾਬ ਨਾਲ ਵੀ ਨਾ ਪ੍ਰੈਡਿਕਸ਼ਨ ਹੁਣ ਵੀ ਹੋ ਸਕਦੀ, ਔਰ ਕੋਈ ਇੰਨਾ ਔਖਾ ਕੰਮ ਨਹੀਂ।
ਹਾਂਜੀ।
ਲੇਕਿਨ ਚੂੰਕਿ ਤਿਆਰੀ ਕੋਈ ਉਹਨਾਂ ਦੀ ਤੇ ਇਹਨਾਂ ਨੇ ਕਰਨਾ ਕੁਝ ਨਹੀਂ, ਫਿਰ ਬਹਾਨਾ ਰੱਖਣਾ ਹੈ, ਕਦੀ ਅੱਲਾ ਮੀਆਂ ਤੇ ਪਾ ਦੇਣੀ, ਕਦੀ ਕਿਸੇ ਤੇ ਪਾ ਦੇਣੀ, ਕਦੀ ਕੁਦਰਤੀ ਆਫਾਤ ਕਹਿ ਦੇਣੀ ਹੈ।
ਹਾਂ।
ਇਹ ਇੱਥੇ ਚੱਲਦਾ ਰਹਿੰਦਾ ਹੈ ਸਾਰਾ। ਤੇ ਪ੍ਰੈਡਿਕਸ਼ਨ ਹੋ ਸਕਦੀ। ਤੇ ਤੁਸੀਂ ਸਟੋਰੀ ਪੜ੍ਹੀ ਹੋਣੀ ਹੈ, ਉਹ ਕਹਿੰਦੇ ਜੀ ਕਿ ਕਲਾਊਡ ਬਰਸਟ ਹੋ ਗਿਆ। ਜਦੋਂ ਤੱਕ Pakistan Punjab ਵਿੱਚ ਨਹੀਂ ਸੀ ਆਇਆ ਪਾਣੀ, ਜਦੋਂ ਕਿ ਕਹਿੰਦੇ ਜੀ ਕਲਾਊਡ ਬਰਸਟ, ਉਹ ਕਹਿੰਦੇ ਬਹੁਤੀ ਬਾਰਿਸ਼ ਕਲਾਊਡ ਬਰਸਟ ਨਹੀਂ ਹੁੰਦਾ। ਉਹ ਤਾਂ ਪਹਿਲੇ ਤੋਂ ਹੈ ਸੀ, ਪ੍ਰੈਡਿਕਸ਼ਨ ਹੈ ਸੀ, ਉਹਦੀ ਮੌਜੂਦ ਸੀ ਕਿ ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਹੈਵੀ ਹੋਣਗੀਆਂ, ਜਿਸ ਤਰ੍ਹਾਂ ਦਾ ਹਵਾ ਦਾ ਦਬਾਅ ਬਣ ਰਿਹਾ ਸੀ। ਉਹ ਤਾਂ ਪਤਾ ਚੱਲ ਰਿਹਾ ਸੀ। ਇਹਨਾਂ ਨੇ ਬਹਾਨੇ ਬਣਾਏ ਨੇ, ਹੋਰ ਕੋਈ ਨਹੀਂ। ਇੱਧਰ ਵੀ, ਉਹ ਤਰਫ Punjab ਵਿੱਚ ਵੀ ਇਹੀ ਹੋ ਰਿਹਾ, ਅਗਲੀ ਸਾਈਡ ਤੇ ਵੀ, ਉੱਧਰ ਵੀ ਆਪਸ ਵਿੱਚ ਜਿਹੜੇ ਲੱਗੇ ਨੇ ਹਿਮਾਚਲ ਵਾਲੇ ਤੇ Punjab ਵਾਲੇ ਤੇ ਉਹ ਆਪਣੇ ਹਰਿਆਣੇ ਵਾਲੇ, ਇੱਕ ਦੂਜੇ ਤੇ ਉੱਥੇ ਇਲਜ਼ਾਮ ਲਾਉਣ ਤੇ ਤੇ ਕਿ ਤੁਸੀਂ ਪਾਣੀ ਇੱਧਰ ਕੱਢ ਦਿੱਤਾ, ਤੁਸੀਂ ਇੱਧਰ ਕੱਢ ਦਿੱਤਾ। ਉੱਧਰ ਵੀ ਇਹੀ ਚੱਲ ਰਿਹਾ। ਬਹਰਹਾਲ ਬਦ ਇੰਤਜ਼ਾਮੀ ਤੇ ਹੈ ਸਾਰਾ।
ਹਾਂ, ਅਸਲ ਇਹ ਆ ਕਿ ਕੋਈ ਜਿਹੜਾ ਪਾ ਦੇਣਾ ਨਾ, ਇਹਨਾਂ ਨੇ ਇੱਕ ਬਣਾਤਾ, ਬਿਆਨੀਆ ਬਣਾ ਲਿਆ ਸਿਆਸਤਦਾਨਾਂ ਨੇ ਵੀ ਤੇ ਸਰਕਾਰੀ ਅਫਸਰਾਂ ਨੇ ਜੀ ਕਿ ਇਹ ਕੁਦਰਤੀ ਆਫਤ, ਕੋਈ ਪਤਾ ਨਹੀਂ, ਇਹਦਾ ਪਤਾ ਹੁੰਦਾ।
ਪਤਾ ਹੁੰਦਾ।
ਤੁਸੀਂ ਆਪਣੇ ਸਾਇੰਟੀਫਿਕ ਟੂਲ ਜਦੋਂ ਕਰੋ ਤੇ ਪਤਾ ਲੱਗ ਜਾਂਦਾ ਕਦੋਂ ਆਉਣੀ।
ਹਾਂ। ਅੱਛਾ, ਪਰ ਇਹਦੇ ਚ ਪਤਾ ਚੀਜ਼ ਆ, ਇਹਨਾਂ ਨੂੰ ਲੱਗਦਾ ਕਿ ਸੈਲਾਬ ਤੇ ਇਸ ਤਰ੍ਹਾਂ ਦੀ ਸ਼ੈਵਾਂ ਆਉਣੀਆਂ ਕੋਈ ਦਸ ਸਾਲ ਬਾਅਦ।
ਹਾਂ ਹਾਂ।
ਆਖਰੀ ਕਦੋਂ ਆਇਆ ਸੀ? ਦਸ ਚ ਆਇਆ ਸੀ ਇਹਨਾਂ।
ਨਹੀਂ, ਹੁਣ ਬਾਈ ਚ ਆਖਰੀ ਆਇਆ, ਲੇਕਿਨ Punjab ਦੇ ਵਿੱਚ ਤੇ ਹਾਂ, ਬਿਲਕੁਲ ਉਹੀ ਛੋਟਾ।
ਛੋਟਾ ਸੀ, ਹਾਂ, ਛੋਟਾ ਸੀ। ਤੇ ਮੈਨੂੰ ਤੇ ਯਾਦ ਹੈ ਕਿ ਸਤਾਨਵੇਂ ਚ ਆਇਆ ਸੀ ਜਾਂ ਚ- ਨਹੀਂ, ਬਾਨਵੇਂ ਚ ਆਇਆ ਨਾ, ਬਾਨਵੇਂ ਚ ਆਇਆ, ਅਠਾਸੀ ਚ ਬੜਾ ਆਇਆ।
ਵੱਡਾ ਤੇ ਅਠਾਸੀ ਹੈ, ਬਾਨਵੇਂ ਹੋ ਗਿਆ। ਅਠਾਸੀ ਵੱਡਾ ਸੀ ਦਾ।
ਅਠਾਸੀ ਚ ਵੇਖਿਆ, ਬਾਨਵੇਂ ਬਾਨਵੇਂ ਹਾਲਾਂਕਿ ਅਸੀਂ Punjab ਯੂਨੀਵਰਸਿਟੀ ਹੁੰਦੇ ਸਾਂ, ਇੱਕ ਨੰਬਰ ਹੋਸਟਲ ਤੇ ਉੱਥੇ ਥੱਲੇ ਹੀ, ਤੇ ਕਮਰੇ 'ਚ ਪਾਣੀ। ਉਹ ਮੈਂ ਤੁਹਾਨੂੰ ਵਾਕਿਆ ਸੁਣਾਵਾਂ। ਉਹ ਸਾਡੇ ਦੋਸਤ ਸਨ, ਕੁਝ ਆਏ ਸਨ, ਸਫਦਰ ਹੁਸੈਨ ਸਿਆਲ ਵੀ ਸੀ ਸਾਡੇ ਨਾਲ, ਇੱਕ ਉਹ ਜਵਾਦ ਵੀ ਸੀ, ਉਹ ਜਿਹੜਾ ਸ਼ਾਇਰ ਅੱਜ ਕੱਲ੍ਹ ਬੜਾ ਮਸ਼ਹੂਰ ਹੋ ਗਿਆ। ਤੇ ਇਹ ਮੇਰੇ ਕੋਲ ਸੁੱਤੇ ਪਏ ਸਨ। ਇਹ ਛੋਟੀ ਜਿਹੀ ਸਾਡੇ ਕੋਲ ਕਮਰਾ ਸੀ, ਮੰਜਾ ਇੱਕ ਸੀ, ਸਾਰੇ ਫਿਰ ਥੱਲੇ ਸੌਂਦੇ ਸਨ। ਤੇ ਸਾਰੇ ਆਏ ਸਨ ਗੈਸਟ ਦੇ ਤੌਰ ਤੇ ਪ੍ਰਾਹੁਣੇ, ਤੇ ਪਾਣੀ ਆ ਗਿਆ ਕਮਰੇ 'ਚ। ਹੁਣ ਜ- ਸਫਦਰ ਨਦੀਮ ਨੂੰ ਥੱਪੜ ਮਾਰ ਕੇ ਕਹਿੰਦਾ ਸੁੱਤੇ, ਉਹ ਕਹਿੰਦਾ ਤੂੰ ਮੂਤਰ ਕਰ ਦਿੱਤਾ, ਨਿਕਲ ਬਾਹਰ ਜਾ ਕੇ ਕਰ।
ਅੱਛਾ।
ਉਹਨੇ ਕਿਹਾ ਨਹੀਂ, ਤੂੰ ਕੀਤਾ। ਇਹ ਲੜ ਰਹੇ ਸੀ। ਮੈਂ ਅਸੀਂ ਵੇਖਿਆ ਹੋਇਆ ਇੱਥੇ ਕੀ ਕੀ ਹੋ ਗਿਆ? ਕਹਿੰਦੇ ਸੈਲਾਬ ਆ ਗਿਆ। ਫਿਰ ਅਸੀਂ ਨੱਠੇ ਹਾਂ।
ਅੱਛਾ, ਯੂਨੀਵਰਸਿਟੀ ਆ ਗਿਆ ਸੀ?
ਉਹ ਉਹ ਯੂਨੀਵਰਸਿਟੀ ਚ ਆ ਗਿਆ।
ਅੱਛਾ, ਉਹ
ਉਹ Punjab ਕੈਂਪਸ ਕੋਲ ਜਾਣਾ ਔਖਾ ਹੋ ਗਿਆ ਸੀ ਸਾਹਿਬ। ਉਹ ਪਹੁੰਚ ਹੀ ਨਹੀਂ ਸਕੇ।
ਅੱਛਾ।
ਉਹ ਉਸ ਵਕਤ ਸਾਡਾ ਲਾਹੌਰ ਦਾ ਪੇਸ ਹੁੰਦਾ ਸੀ ਇੱਕ ਬੜਾ ਮਾਲ, ਇੱਕ ਹੁੰਦਾ ਸੀ ਉਹ ਪੈਨੋਰਾਮਾ।
ਪੈਨੋਰਾਮਾ ਡੁੱਬ ਗਿਆ ਸੀ।
ਹੂੰ।
ਉਹ ਸਾਨੂੰ ਜਿੰਨਾ ਅਫਸੋਸ ਹੋਇਆ, ਕਿਉਂਕਿ ਸਭ ਤੋਂ ਸਸਤੀਆਂ ਸ਼ਰਟਾਂ ਸਾਨੂੰ ਲੱਭਦੀਆਂ ਉੱਥੋਂ ਸਨ, ਉਹ ਸਾਰੀਆਂ ਡੁੱਬ ਗਈਆਂ, ਪੂਰੀ ਦੁਕਾਨਾਂ ਤਬਾਹ ਹੋ ਗਈਆਂ। ਉਸ ਕਹਿੰਦੇ ਜੀ ਕਿ ਬਾਨਵੇਂ ਤੋਂ ਬਾਅਦ ਹੁਣ ਆਇਆ ਉਹਨਾਂ ਦਾ ਸੈਲਾਬ।
ਹਾਂ, ਅੱਛਾ, ਹੁਣ ਰਾਣਾ ਸਾਹਿਬ, ਸੈਲਾਬ ਆ ਗਿਆ ਤੇ ਤਿਆਰੀ ਦੀ ਮੈਂ ਕੁਝ ਜਿਹੜੀਆਂ ਮੈਂ ਉੱਥੇ ਅਹ, ਸਰਕਾਰੀ ਅਫਸਰਾਂ ਨਾਲ ਗੱਲਾਂ ਕੀਤੀਆਂ, ਉਹ ਵੀ ਤੁਹਾਨੂੰ ਦੱਸਦਾ।
ਹਾਂ।
ਲੇਕਿਨ ਇਸ ਤੋਂ ਪਹਿਲਾਂ ਇਹ ਹੈ ਕਿ ਹੁਣ ਸੋਸ਼ਲ ਮੀਡੀਆ ਤੇ ਜਿਹੜਾ ਸਿਆਸਤਦਾਨ ਜਾਂਦਾ, ਉਹ ਵੀ ਨਾਲ ਪੰਜ ਕੈਮਰੇਮੈਨ ਲੈ ਕੇ ਜਾਂਦਾ। ਚੀਫ ਮਿਨਿਸਟਰ ਗਈ ਹੈ ਮਰੀਅਮ ਨਵਾਜ਼, ਉਹਨੇ ਵੀ ਆਪਣੀ ਅੱਛੀ ਵੀਡੀਓ ਕਸ਼ਤੀ ਤੇ ਬਣਾ ਲਈ।
ਅੱਛਾ, ਮੈਂ ਮਰੀਅਮ ਨਵਾਜ਼ ਤੋਂ ਯਾਦ ਆਇਆ, ਜੀਓ ਜਿਹੜਾ ਸਾਡਾ ਚੈਨਲ ਹੈ, ਉਹ ਤੁਸੀਂ ਯੂਟਿਊਬ ਤੇ ਜਾ ਕੇ ਚੈੱਕ ਕਰ ਲੈਣਾ। ਉਹ ਉਹਨੇ ਕੱਲ ਜਿਹੜਾ ਹੈ ਨਾ ਬੜੀ ਇੱਕ ਵੱਡੀ ਖਬਰ ਚਲਾਈ, ਬਾਰ-ਬਾਰ ਚੱਲਦੀ ਰਹੀ। ਉਹਨੇ ਕਿਹਾ, "Punjab में सैलाब से तबाही, ਮਰੀਅਮ ਨਵਾਜ਼ ਕੀ ਦਬੰਗ ਐਂਟਰੀ।" ਇਹ ਕੀ ਸੁਰਖੀ ਹੋਈ?
ਇਹ ਤੇ
ਤਬਾਹੀ ਹੋ ਗਈ ਤੇ ਮਰੀਅਮ ਨਵਾਜ਼ ਦੀ ਦਬੰਗ ਐਂਟਰੀ ਨਾਲ ਤੇ ਸੈਲਾਬ ਰੁਕ ਗਿਆ, ਕੀ ਹੋਇਆ?
ਦਬਾਅ ਤੇ ਬਸ ਇਹ ਤਾਂ ਮੇਨ ਸਟ੍ਰੀਮ ਮੀਡੀਆ ਦਾ ਮਤਲਬ ਹੈ।
ਇਹ ਦੇਖੋ, ਇਹ ਤੇ ਜੀਓ ਤੇ ਦੇਖੋ ਚੌਧਰੀ ਸਾਹਿਬ, ਇੱਥੇ ਬਹੁਤ ਹਾਲਾਤ ਖਰਾਬ ਹੀ ਨੇ ਇਸ ਟਾਈਮ।
ਹਾਂਜੀ। ਤੇ ਉਹ ਵੀ ਸਾਰੇ ਆਪਣੀ ਵੀਡੀਓ ਤੇ ਬਣਾ ਰਹੇ ਆ।
ਹਾਂ।
ਇਹ ਸ਼ੋਅ ਕਰਨੇ ਲਈ ਜੀ। ਹੁਣ ਤੁਹਾਨੂੰ ਪਤਾ ਉਹ ਟਵਿੱਟਰ ਤੇ ਵੀ ਚੱਲ ਰਹੀ ਹੈ, ਐਕਸ ਤੇ ਔਰ ਤੇ ਫੇਸਬੁੱਕ ਤੇ ਵੀ, ਕਿ ਇੱਕ ਬਿਊਰੋ ਕੋਈ ਡੀਸੀ ਹੈ ਸ਼ਾਇਦ, ਇਹ ਪਤਾ ਨਹੀਂ ਉਹਦਾ ਤਾਂ ਮੈਨੂੰ ਐਗਜ਼ੈਕਟ ਨਹੀਂ ਪਤਾ, ਲੇਕਿਨ ਉਹ ਟਾਈ ਪਾਈ ਤੇ ਇੱਕ ਸੈਲਾਬ ਵਾਲਾ ਬੰਦਾ ਟਰੰਕ ਚੁੱਕਿਆ ਉਹਨੇ ਤੇ ਉਹਦੀ ਫੋਟੋ ਸ਼ੋਟੋ ਤੇ ਬਣੀਆਂ ਤੇ ਚੜ੍ਹ ਗਈਆਂ ਤੇ ਲੋਕਾਂ ਨੇ ਬੜੀ ਤਨਕੀਦ ਵੀ ਕੀਤੀ ਕਿ ਮਤਲਬ ਇਹ ਹੈ ਸਸਤੀ ਜਿਹੜੀ ਤੁਸੀਂ ਵਰਡ।
ਹੂੰ ਹੂੰ
ਲੇਕਿਨ ਹੁਣ ਜਿਹੜੀ ਮੈਂ ਗੱਲ ਕਰ ਰਿਹਾ ਕਿ ਜਿਹੜੇ ਸਾਡੇ Punjab ਦੇ ਸਰਕਾਰੀ ਆਜ਼ਾਦ ਆਸਨ ਸਾਹਿਬ, ਤੁਹਾਨੂੰ ਪਤਾ ਨਾ ਬਿਊਰੋਕਰੇਟਾਂ ਨੂੰ ਬਾਬੂ ਕਹਿੰਦੇ।
ਬਾਬੂ, ਅੱਜ ਤੁਸੀਂ ਗੱਲ ਕਰ ਰਹੇ ਹੋ ਬਾਬੂਆਂ ਦੀ, ਮੈਂ ਤੇ ਨਹੀਂ ਕੀਤੀ।
ਹਾਂਜੀ, ਬਾਬੂ, ਉਹ ਬਾਬੂ ਕਹਿੰਦੇ ਨੇ ਕਿ ਜਿਹੜੀ ਅਸਲ ਗੱਲ ਇਹ ਹੈ ਕਿ ਜਿੰਨੀ ਮਰਜ਼ੀ ਵੀਡੀਓ ਬਣਾ ਲਓ, ਫੋਟੋਆਂ ਬਣਾ ਲਓ, ਸਿਆਸਤਦਾਨ ਬਾਕੀ ਇਹ ਉਹ, ਲੇਕਿਨ ਤਿਆਰੀ ਦੇ ਬੜੇ ਬੁਰੇ ਹਾਲਾਤ ਨੇ Punjab ਦੀ ਹੱਦ ਤੱਕ।
ਹੂੰ ਅੱਛਾ।
ਹਾਂ, ਏਪੀ ਵੀ ਉਹ ਮੁਖਤਲਫ ਹੀ, ਲੇਕਿਨ ਅਸੀਂ ਤਾਂ ਕਿਉਂਕਿ ਆਪਣੇ Punjab ਦੀ ਗੱਲ ਕਰ ਰਹੇ ਹਾਂ, ਉਹ ਇਹ ਹੈ ਕਿ ਕੋਈ ਤਿਆਰੀ ਨਹੀਂ। ਜਿਹੜਾ ਥੋੜੀ ਬਹੁਤੀ ਜਿਹੜੀ ਕੰਮ ਕਰ ਰਹੀ ਵਨ ਵਨ ਟੂ ਟੂ ਨੇ ਕੀਤਾ, ਬਾਕੀ ਪੰਜ ਕਸ਼ਤੀਆਂ ਕਿਸੇ ਡਿਸਟ੍ਰਿਕਟ ਕੋ ਆ ਭੇਜਦੇ ਨੇ, ਤਿੰਨ ਖਰਾਬ ਨਹੀਂ ਹੈ।
ਹੂੰ ਹੂੰ
ਮੈਨੂੰ ਕਿਹਾ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਬੰਦੇ ਨੇ ਦੱਸਿਆ ਕਿ ਤਿੰਨ ਖਰਾਬ ਨਿਕਲੀਆਂ। ਠੀਕ ਹੈ, ਅਸਲ ਉਹਨਾਂ ਨੇ ਕਿਹਾ ਇੰਨੀ ਆਬਾਦੀ ਔਰ ਕੋਈ ਰਿਸੋਰਸ ਨਹੀਂ, ਤੁਹਾਨੂੰ ਪਤਾ ਇਕਨੋਮੀ ਹੈ ਕੋਈ ਨਹੀਂ, ਇਹ ਇਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਨਾ ਇੰਨੇ ਰਿਸੋਰਸ ਨਾਲ ਬੜਾ ਮੁਸ਼ਕਲ ਕੰਮ ਹੈ।
ਹੂੰ ਚੌਧਰੀ ਸਾਹਿਬ, ਮੈਂ ਥੋੜੀ ਜਿਹੀ ਨਾ ਸੰਜੀਦਾ ਜਿਹੀ ਗੱਲ ਕਰ ਰਹੀ ਹੈ ਕਿ ਇਹ ਜਿਹੜਾ ਸੈਲਾਬਾਂ ਦਾ ਮਸਲਾ ਹੈ, ਇਹ ਰਿਫਲੈਕਟ ਕਰਦਾ ਹੈ ਕਿ ਸਾਡੀ ਸੋਚ ਦੀ ਕਿਸ ਤਰ੍ਹਾਂ ਐਸਟੈਬਲਿਸ਼ਮੈਂਟ ਵੀ ਤੇ ਸਾਰੀ ਨੌਕਰਸ਼ਾਹੀ। ਉਹ ਇੱਕ ਬੜਾ ਇੱਕ ਸਿਆਣਾ ਬੰਦਾ ਹੈ, ਉਹਦਾ ਨਾਮ ਹੈ ਹਸਨ ਅੱਬਾਸ। ਉਹਦੇ ਕਲਿੱਪ ਚ ਆ ਰਹੇ ਨੇ ਅੱਜ ਕੱਲ੍ਹ, ਹਰ ਚੈਨਲ ਤੇ ਜਾ ਰਹੇ। ਉਹ ਇੱਕ ਗੱਲ ਕਰ ਰਿਹਾ। ਉਹ ਕਹਿੰਦੇ ਜੀ, ਜਿਹੜਾ ਤੁਸੀਂ ਕਹਿੰਦੇ ਨਾ ਬੰਦ ਬਣਾ ਲਓ, ਬੰਦ ਬਣਾ ਲਓ, ਤੇ ਇਹ ਤੇ ਇੰਝ ਹੀ ਹੈ ਜਿਵੇਂ ਕਿ ਬਾਹਰ ਰੇਹੜੀ ਵਾਲਾ ਆਉਂਦਾ, ਕਹਿੰਦੇ ਆਲੂ ਲੈ ਲਓ, ਗੋਭੀ ਲੈ ਲਓ, ਹੈਂ, ਟਮਾਟਰ ਲੈ ਲਓ। ਉਹ ਕਹਿੰਦੇ ਜਦੋਂ ਸੈਲਾਬ ਆਉਂਦਾ, ਤੁਸੀਂ ਇਹ ਡੁੱਲਣ ਜਾਣਾ ਸ਼ੁਰੂ ਕਰ ਦਿੰਦੇ ਹੋ, ਆਲੂ ਵੇਚ ਬੰਦ ਵੇਚਣੇ ਸ਼ੁਰੂ ਕਰ ਦਿੰਦੇ ਹੋ, ਕਿ ਬੰਦ ਸੋਲੂਸ਼ਨ ਨਹੀਂ ਹੈ।
ਅੱਛਾ, ਡੈਮਾਂ ਦੀ ਤੁਸੀਂ ਗੱਲ ਕਰ।
ਹਾਂ, ਉਹ ਬੰਦ ਹੋ ਗਈ ਡੈਮ
ਹਾਂ।
ਠੀਕ۔
ਹਾਂ, ਤੇ ਉਹ ਵਾਲੇ ਉਹ ਵਾਲੇ ਬੰਦ ਹੈ, ਉਹ ਉਹ ਮੱਖਣ ਵਾਲੇ ਬੰਦ ਹਾਂ, ਤੇ ਉਹ ਬੰਦ ਨਹੀਂ।
ਮੱਖਣ ਵਾਲੇ, ਠੀਕ।
ਤੇ ਉਹਨੇ ਬੜੀ ਸਿਆਣੀ ਗੱਲ ਕੀਤੀ। ਉਹਨੇ ਕਿਹਾ ਕਿ ਯਾਰ, ਉਹ ਫਿਰ ਉਹ ਸਾਡਾ ਦੋਸਤ ਨਹੀਂ ਸੁਜਾਤ ਵਾਲਾ ਤਾਹਿਰ ਮਹਿਦੀ, ਉਹਨੇ ਇੱਕ ਮੈਪ ਡਿਜੀਟਲ ਜਿਹਾ ਬਣਾ ਦਿੱਤਾ।
ਜੀ ਜੀ
ਉਸ ਡਿਜੀਟਲ ਮੈਪ 'ਚ ਉਹਨੇ ਦਿਖਾਇਆ ਕਿ ਇਹ ਜਿਹੜੇ ਕਹਿ ਰਹੇ ਨਾ ਕਿ ਕਾਲਾ ਬਾਗ ਡੈਮ ਬਣ ਜਾਏਗਾ ਤੇ ਠੀਕ ਹੋ ਜਾਏਗਾ ਕੰਮ, ਕਹਿੰਦੇ ਨਹੀਂ, ਨਹੀਂ ਹੋਣਾ, ਕਿਉਂਕਿ ਇੱਥੇ ਬਹਾਓ ਹੋਰ ਹੈ, ਸੈਲਾਬ ਕਿਸੇ ਹੋਰ ਸਾਈਡ ਤੋਂ ਆ ਰਿਹਾ ਹੈ, ਡੈਮ ਤੁਸੀਂ ਕਿ- ਕਿਸੇ ਹੋਰ ਸਾਈਡ ਤੇ ਬਣਾ ਰਹੇ ਹੋ, ਮਸਲਾ ਕੁਝ ਹੋਰ ਹੈ, ਦੱਸਦੇ ਤੁਸੀਂ ਕੁਝ ਹੋਰ ਹੋ।
ਹੂੰ ਹੂੰ ਹੂੰ।
ਕਹਿੰਦੇ ਤੇ ਇਹ ਤੇ ਉਹ ਮ- ਮਸਲਾ ਹੀ ਕੋਈ ਨਹੀਂ। ਉਹਨੇ ਕਿਹਾ ਜੀ ਕਿ ਫਲੋ ਆਫ the water ਜਿਹੜਾ ਨਾ ਰਿਵਰ, ਉਹਨੂੰ ਚੱਲਣ ਦੇ, ਬਹਾਉ ਨੂੰ ਚੱਲਣ ਦੇ, ਇਹ ਬੜਾ ਜ਼ਰੂਰੀ ਹੈ। ਇਹ ਮਾਡਰਨ ਜਿਹੜੀ ਹੈ ਨਾ ਫਲੱਡ ਮੈਨੇਜਮੈਂਟ ਹੈਗੀ ਹੈ ਕਿ ਉਹ ਜੀ ਇਹਨੂੰ ਰੋਕਣਾ ਨਹੀਂ, ਰੋਕੋਗੇ ਤਾਂ ਵਿਫਰ ਜਾਏਗਾ ਡੈਮ, ਭੰਨ ਦੇਗਾ, ਤੋੜ ਦੇਗਾ। ਕਹਿੰਦੇ ਤਰਬੇਲਾ ਵੀ ਇਸ ਲਈ ਹੁੰਦਾ ਕਿ ਉਹਦੇ ਮੈਨੂਅਲ ਵਿੱਚ ਲਿਖਿਆ ਸਾਰੇ ਡੈਮਾਂ ਦੇ, ਕਹਿੰਦੇ ਦੁਨੀਆ ਦੇ, ਕਿ ਵੀ ਇੰਨੀ ਸਤ੍ਹਾ ਤੇ ਪਾਣੀ ਪਹੁੰਚੇ ਤੇ ਤੁਸੀਂ ਤੇ ਉਹਦੇ ਗੇਟ ਖੋਲ੍ਹਣੇ ਹੀ ਖੋਲ੍ਹਣੇ ਨੇ, ਸਪਿਲਵੇਜ਼, ਕਿਉਂਕਿ ਇਨਫਰਾਸਟ੍ਰਕਚਰ ਨੂੰ ਬਚਾਉਣਾ ਪ੍ਰਾਇਓਰਟੀ ਹੈ, ਮੈਨੂਅਲ ਵਿੱਚ ਲਿਖਿਆ, ਇਨਸਾਨੀ ਜ਼ਿੰਦਗੀ ਨਹੀਂ ਹੈ। ਉਹ ਕਹਿੰਦਾ ਨੈਚੁਰਲ ਡੈਮ ਨੇ Punjab ਵਿੱਚ, ਸਿੰਧ ਵਿੱਚ ਵੀ, ਉਹ ਅੰਡਰ ਦਾ ਰਿਵਰ ਜਿਹੜਾ ਰਿਜ਼ਰਵਾਇਰ ਨੇ ਵਾਟਰ ਤੇ, ਉਹਦੇ ਹਿਊਜ ਰਿਜ਼ਰਵਾਇਰਸ ਨੇ Pakistan ਦੁਨੀਆ ਦੇ ਵੱਡੇ। ਕਹਿੰਦੇ ਇਹਨੂੰ ਕਹਿੰਦੇ ਨੇ ਕਿ ਜੀ ਕਿ ਲਾਟਰੀ ਲੱਗੀ ਹੋਈ ਹੈ ਸਾਡੀ ਤੇ ਸਾਨੂੰ ਪਤਾ ਕੋਈ ਨਹੀਂ, ਤੇ ਤੁਸੀਂ ਵੱਡੇ ਵੱਡੇ ਡੈਮ ਬਣਾਈ ਜਾ ਰਹੇ ਹੋ। ਤੇ ਉਹ ਕਹਿੰਦੇ ਨੇ ਇਹਦੇ ਵਾਸਤੇ ਕਹਿੰਦੇ ਕਿ ਇਹ ਰਾਤੋਂ ਰਾਤ ਨਹੀਂ ਹੋ ਸਕਦਾ। ਉਹ ਕਹਿੰਦੇ ਹੋ ਸਕਦਾ ਹੈ ਕਿਉਂਕਿ ਟੈਕਨੋਲੋਜੀ ਇਸ ਪਾਣੀ ਨੂੰ ਕੱਢਣ ਦੀ ਤੇ ਬੜੀ ਆਸਾਨ ਵੀ ਹੈ, ਸਸਤੀ ਵੀ ਹੈ ਤੇ ਕੰਮ ਵੀ। ਤੇ ਇਹਦੇ ਤੇ ਬਹੁਤ ਸਾਰਾ ਕੰਮ ਨੈਦਰਲੈਂਡ ਨੇ ਕੀਤਾ ਹੋਇਆ, ਜਾਪਾਨ ਨੇ ਕੀਤਾ ਹੋਇਆ। ਉਹਨਾਂ ਨੇ ਪੂਰੀ ਫਲੱਡ ਦੀ ਮੈਨੇਜਮੈਂਟ ਦਾ ਤਰੀਕਾ ਹੀ ਚੇਂਜ ਕਰ ਦਿੱਤਾ। ਉਹਨਾਂ ਨੇ ਸਲ- ਹੁਣ ਜਿੰਨੇ ਮਰਜ਼ੀ ਸੈਲਾਬ ਆਉਣ ਤੇ ਹੁਣ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਸਰ, ਤੁਹਾਡੀ ਗੱਲ ਤੋਂ ਯਾਦ ਆਇਆ ਕਿ ਇਹੀ ਅਸਲ ਇਹ ਜਿਹੜੀਆਂ ਲੋਕ ਨੇ ਨਾ, ਇਹਨਾਂ ਚੀਜ਼ਾਂ ਦੇ ਬਾਰੇ ਗਲਤ ਫਹਿਮੀ ਬਹੁਤ ਹੈ। ਜਿਸ ਤਰ੍ਹਾਂ ਤੁਸੀਂ ਕਲਾਊਡ ਬਰਸਟ ਦੀ ਗੱਲ ਕੀਤੀ, ਹਾਲਾਂਕਿ ਮੈਟ ਆਫਿਸ ਨੇ ਕਿਹਾ ਹਾਲ ਤੱਕ ਕਲਾਊਡ ਬਰਸਟ ਹੀ ਹਾਲ ਤੱਕ ਕੋਈ ਨਹੀਂ ਆਇਆ Pakistan, ਜਿਹੜੇ ਦਾ ਫਲੱਡ ਆਏ ਨੇ ਇੱਕ ਵੀ ਨਹੀਂ ਆਇਆ, ਲੇਕਿਨ ਲੋਕ ਚਲਾ ਦਿੰਦੇ ਨੇ ਸੋਸ਼ਲ ਮੀਡੀਆ ਤੇ ਔਰ ਬਾਕੀ ਲੋਕ ਸਮਝਦੇ ਨੇ।
ਹਾਂ ਹਾਂ ਹਾਂ
ਇਸ ਤਰ੍ਹਾਂ ਹੁਣ ਤੁਸੀਂ ਜਿਹੜੀਆਂ ਬੰਨਾਂ ਦੀ ਗੱਲ ਕੀਤੀ ਤੇ ਅਹ, ਇਹ ਬਣਾਉਣੇ ਦੀ, ਹੁਣ ਇੱਥੇ ਚਲੋ ਮੈਂ ਨਾਮ ਨਹੀਂ ਲੈਂਦਾ, ਇਸਲਾਮਾਬਾਦ ਸਾਡੇ ਬੜੇ ਵੱਡੇ ਸਹਾਫੀ ਨੇ, ਮਤਲਬ Pakistan ਲੈਵਲ ਦੇ ਸਹਾਫੀ ਨੇ, ਉਹਨਾਂ ਨੇ ਇੱਕ ਟਵੀਟ ਕੀਤਾ ਦੋ ਤਿੰਨ ਦਿਨ ਪਹਿਲਾਂ।
ਹਾਂ। ਨਾ ਲੈ ਲਿਆ ਕਰੋ, ਵਰਨਾ ਇਹਨਾਂ ਨੂੰ ਸ਼ਰਮ ਕੋਈ ਨਹੀਂ ਆਉਂਦੀ।
ਅੱਛਾ, ਅਨਸਾਰ ਅੱਬਾਸੀ ਸਾਹਿਬ, ਉਹਨਾਂ ਨੇ ਇੱਕ ਟਵੀਟ ਕੀਤਾ ਕਿ ਜੀ ਇਹ ਫਲੱਡ ਰੋਕਣ ਦਾ ਇੱਕ ਹੀ ਤਰੀਕਾ ਵਾ, ਹੋਰ ਨਹਿਰਾਂ ਬਣਾਓ।
ਉਹ ਚਲੋ।
ਤੇ ਹੁਣ ਦੱਸੋ ਕਿ ਜਿਹੜੀਆਂ ਛੇ ਨਹਿਰਾਂ ਚੋਲਿਸਤਾਨ ਬਣਨੀਆਂ ਸੀ, ਬਣਨੀ ਚਾਹੀਦੀ ਸੀ ਕਿ ਨਹੀਂ ਬਣਨੀ ਚਾਹੀਦੀ ਸੀ?
ਓਏ ਹੋਏ ਹੋਏ।
ਹੁਣ ਤੁਸੀਂ ਮੈਨੂੰ ਦੱਸੋ ਇਹ ਕਿੰਨੀ ਗਲਤਫਹਿਮੀ, ਮਤਲਬ ਇਸ ਲੈਵਲ ਦੇ ਬੰਦੇ ਕਿ ਕਮ ਸੇ ਕਮ ਕਿਸੇ ਨੂੰ ਪੁੱਛ ਲਓ। ਮੈਂ ਇੱਕ ਇਰੀਗੇਸ਼ਨ ਡਿਪਾਰਟਮੈਂਟ ਦੇ ਦੋਸਤ ਨੂੰ ਫੋਨ ਕੀਤਾ ਇੱਕ ਦਿਨ ਪਹਿਲਾਂ ਉਹਨਾਂ ਦੇ ਟਵੀਟ ਤੋਂ ਬਾਅਦ।
ਹਾਂ ਹਾਂ
ਮੈਂ ਕਿਹਾ ਜ਼ਰਾ ਪਹਿਲਾਂ ਚੈੱਕ ਤਾਂ ਕਰ ਲਈ, ਮੈਨੂੰ ਪਹਿਲਾਂ ਪਤਾ ਵੀ ਸੀ, ਲੇਕਿਨ ਮੈਂ ਉਹਨੇ ਕਿਹਾ ਯਾਰ ਉਹ ਪਤਾ ਹੀ ਉਹਨਾਂ ਨੂੰ, ਤੁਹਾਨੂੰ ਪਤਾ ਫਲੱਡ ਦੇ ਵਿੱਚ ਨਹਿਰਾਂ ਬੰਦ ਕਰ ਦਿੰਦੇ ਨੇ ਮੋਸਟਲੀ।
ਹੂੰ ਹਾਂ
ਉਹ ਫਿਰ ਮੈਂ ਪੱਛਿਆ ਕਿਉਂ ਕਰਦੇ ਨੇ, ਉਹਨੇ ਮੈਨੂੰ ਦੱਸਿਆ ਮਸਲਨ ਜਿਹੜਾ ਹੈੱਡ ਸੁਧਾਈ ਆ ਨਾ, ਉਹਦੇ ਨਾਲ ਜਿਹੜੀਆਂ ਨਹਿਰਾਂ ਇਸ ਟਾਈਮ ਬੰਦ ਕੀਤੀਆਂ ਗਈਆਂ।
ਹੂੰ
ਉਹ ਕਹਿੰਦਾ ਕਿਉਂਕਿ ਫਲੱਡ ਦੀ ਜਿਹੜੀ ਸਾਇੰਸ ਇਹ ਹੁੰਦੀ ਕਿ ਅਗਰ ਨਹਿਰ ਦਾ ਪਾਣੀ ਫਲੱਡ ਵਾਲੇ ਪਾਣੀ ਨਾਲ ਮਿਲ ਜਾਏ, ਉਹ ਜ਼ਿਆਦਾ ਤਬਾਹੀ ਹੁੰਦੀ।
ਹਾਂ ਬਿਲਕੁਲ।
ਤੇ ਇਸ ਕਰਕੇ ਨਹਿਰ ਬੰਦ ਕਰ ਦਿੰਦੇ ਨੇ, ਕਿਉਂਕਿ ਨਹਿਰ ਜਿਹੜਾ ਪਾਣੀ ਉਹ ਲੈ ਰਹੀ ਹੁੰਦੀ, ਉਹ ਉਹਨਾਂ ਫਲੱਡ ਨੂੰ ਕੋਈ ਅਸਰ ਨਹੀਂ ਪੈਂਦਾ ਕਿ ਫਲੱਡ ਉਹ 'ਚ ਘਟ ਜਾਏਗਾ।
ਹੂੰ।
کسے جگہ تے چلدی رہندی جدوں جتھے ہووے کہ چلو ٹھیک لیکن جدوں فلڈ دا پانی آ جانا، نہر بند ہوندی ہے۔
فلو آ گیا۔ ہوں۔
تے نہر فلڈاں نوں تھوڑی روکدی نہراں اس نوں۔ تے اوہ مطلب بس ایہہ لگے نیں۔
سارے لگے نیں بس ایہناں نوں ਅਕਲ ਤੇ ਹੱਥ ਨਹੀਂ ਮਾਰਦੇ۔ ਉਹ ਮੈਂ ਗੱਲ ਕੀਤੀ ਸੀ ਪਿਛਲੇ ਦਿਨਾਂ ਨਾ ਇੱਕ ਪੋਡਕਾਸਟ ਵਿੱਚ, ਉਹਦੇ ਚ ਮੈਂ ਜਾਇਜ਼ਾ ਲਿਆ ਕਿ ਯਾਰ, ਇਹ ਤੇ ਹਜ਼ਰਤ ਨੂਹ ਅਲੈਹਿਸਲਾਮ ਦਾ ਸੈਲਾਬ ਕਹਿੰਦੇ, ਮੌਲਵੀ ਬੜਾ ਡਰਾ ਰਿਹਾ ਅੱਜ ਕੱਲ੍ਹ ਸਾਨੂੰ, ਤੇ ਉਧਰ ਦੇ Punjab ਵਿੱਚ ਜਿਹੜੇ ਨੇ ਸਾਡੇ ਉਹ ਪੰਡਤ ਵੀ ਡਰਾ ਰਹੇ ਨੇ ਤੇ ਸਾਡੇ ਬਾਕੀ ਵੀ ਡਰਾ ਰਹੇ ਨੇ ਲੋਕੀ ਉਹਨਾਂ ਨੂੰ। ਉਹ ਮੈਂ ਚੈੱਕ ਕੀਤਾ ਕਿ ਯਾਰ, ਇਹ ਕਹਾਣੀਆਂ ਤੇ ਇੱਕੋ ਜਿਹੀ ਨੇ, ਮਨੂ ਦੀ ਕਹਾਣੀ ਹੋ ਗਈ, ਨੂਹ ਅਲੈਹਿਸਲਾਮ ਦੀ ਹੋ ਗਈ, ਇੱਕ ਕਹਾਣੀ ਦੁਨੀਆ ਦੀ ਨਾ ਮੁਖ਼ਤਲਿਫ਼ ਹੈ। ਉਹ ਚੀਨੀਆਂ ਦੀ ਕਹਾਣੀ ਦ ਗ੍ਰੇਟ ਲੂਪ। ਉਹ ਤੇ ਕਹਿਣਾ ਜੀ ਕਿ ਸੈਲਾਬ ਆਇਆ ਨਾ ਤੇ ਕਸ਼ਤੀ ਬਣਾ ਲਈ, ਤੇ ਸਾਰਿਆਂ ਨੇ ਪੂਰੀ ਦੁਨੀਆ 'ਚ ਨਾ ਮਿਥ ਵਿੱਚ ਮਿਥੋਲੋਜੀ ਦਾ ਕਸ਼ਤੀਆਂ ਬਣਾਈਆਂ, ਬੰਦੇ ਸਵਾਰ ਕੀਤੇ, ਯਾਨੀ ਕੋਈ ਕੀਤਾ। ਨੂਹ ਅਲੈਹਿਸਲਾਮ ਦੀ ਕਹਾਣੀ ਤੇ ਅਹ ਖੁਲਾਸਾ ਹੈ ਵੇ ਕਿ ਤੁਸੀਂ ਸੈਲਾਬ ਨੂੰ ਤੇ ਰੋਕ ਨਹੀਂ ਸਕਦੇ, ਮੁਸੀਬਤ ਨੂੰ ਹੈ ਨਾ ਮੈਨੇਜ ਨਹੀਂ ਕਰ ਸਕਦੇ। ਕਸ਼ਤੀ ਬਣਾ ਲਓ, ਮਾਲ ਅਸਬਾਬ ਇਕੱਠਾ ਕਰ ਲਓ, ਜਦੋਂ ਸੈਲਾਬ ਲਹਿ ਜਾਏ ਤਾਂ ਫਿਰ ਜ਼ਿੰਦਗੀ ਸ਼ੁਰੂ ਕਰ ਲਈ। ਇੰਨੀ ਖਤਰਨਾਕ ਸੋਚ ਹੈ। ਚੀਨ ਵਿੱਚ ਨਹੀਂ ਹੋਇਆ ਇੰਜ। ਉਹਨਾਂ ਦੀ ਕਹਾਣੀ ਵੀ ਸੈਲਾਬ ਦੀ, ਸਾਰਿਆਂ ਦੀ ਅਜ਼ੀਮ ਜਿਹੜੇ ਤੂਫਾਨ ਸੈਲਾਬ ਆਏ ਨਾ ਦੁਨੀਆ ਤੇ, ਹਰ ਤਹਿਜ਼ੀਬ ਵਿੱਚ ਕਹਾਣੀਆਂ ਨੇ, ਦਾਸਤਾਨਾਂ ਨੇ, ਕੋਈ ਮਜ਼ਹਬੀ ਹਵਾਲੇ ਨਾਲ, ਕੁਝ ਉਹਨੇ ਜਿਹੜਾ ਉਹਦਾ ਪਿਓ ਸੀ ਗੁਨ, ਉਹਨੂੰ ਲੋਕਾਂ ਨੇ ਕਿਹਾ, ਯਾਰ, ਤੂੰ ਸਮ- ਸਮਝਦਾਰ ਆਦਮੀ ਹੈ, ਉਹ ਅਨਸਾਰ ਅੱਬਾਸੀ ਵਰਗਾ ਹੀ ਹੋਏਗਾ। ਉਹਨੇ ਕਿਹਾ, ਤੂੰ ਦੱਸ ਕੋਈ ਹੱਲ। ਉਹਨੇ ਕਿਹਾ, ਮੇਰੇ ਕੋਲ ਹੱਲ ਹੈ। ਉਹਨੇ ਕਿਹਾ ਜੀ ਬੰਦ ਬਣਾ। ਉਹ ਕਹਿੰਦੇ ਜੀ ਕਿ ਦਸ ਸਾਲ ਬੰਦ ਬਣਾਉਂਦਾ ਰਿਹਾ ਤੇ ਸੈਲਾਬ ਆਇਆ ਸੀ ਤੇ ਤੂਫਾਨ ਆਇਆ ਸੀ, ਉਤਰਿਆ ਨਾ ਪਾਣੀ। ਕਹਿੰਦੇ ਹੋਰ ਤੂਫਾਨ ਆ ਗਏ, ਬੰਦ ਬੰਦ ਬੰਦ। ਕਹਿੰਦੇ ਫਿਰ ਉਹਦਾ ਪੁੱਤਰ ਸੀ ਲੂ, ਉਹ ਆਇਆ, ਉਹ ਉਸ ਤੋਂ ਇੰਨਾ ਸਿਆਣਾ ਨਹੀਂ ਸੀ, ਪਰ ਸਾਡੇ ਵਰਗਾ ਹੀ ਸੀ, ਤੇ ਉਹਨੇ ਕਿਹਾ ਜੀ ਕਿ ਪਾਣੀ ਨੂੰ ਕੱਢੇ। ਉਹਨੇ ਨਹਿਰਾਂ ਬਣਾਈਆਂ, ਫਲੋ ਬਣਾਏ ਤੇ ਉਹ ਦਰਿਆ ਸਮੁੰਦਰ ਦੀ ਤਰਫ ਉਹਦਾ ਰੁਖ ਚੇਂਜ ਕਰ ਦਿੱਤਾ ਤੇ ਉਹ ਉੱਥੇ ਖਤਮ ਹੋ ਗਿਆ ਤੇ ਦੁਬਾਰਾ ਖੇਤ ਖਲਿਆਣ, ਤੇ ਲੋਕਾਂ ਨੇ ਉਹਨੂੰ ਫਿਰ ਬਾਦਸ਼ਾਹ ਮੰਨ ਲਿਆ। ਕਹਿੰਦੇ ਨੇ ਕਿ ਜਿਹੜੀ ਉਹਨਾਂ ਦੀ ਅਹ, ਸ਼ਨ ਜਿਹੜੀ ਡਾਇਨੈਸਟੀ ਹੈ, ਉਹ ਆਬਾਦ ਉਸ ਬੰਦੇ ਨੇ ਕੀਤੀ। ਯਾਨੀ ਹਿੰਮਤ ਦੀ ਦਾਸਤਾਨ ਹੈ ਉਹਦੀ ਕਿ ਤੁਸੀਂ ਕੰਮ ਕਰੋ। ਤੇ ਉਹਨੇ ਜਿਹੜੇ ਤਰੀਕੇ ਕੱਢੇ ਸਨ, ਉਹ ਸਾਰੇ ਵਾਟਰ ਚੈਨਲ ਵਾਲੇ ਤਰੀਕੇ ਸਨ ਜਿਹੜੇ ਅੱਜ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਕਿ ਯੂਕੇ ਤੇ ਗਏ ਆ ਨਾ ਅਸੀਂ, ਲੰਡਨ ਜਾਂਦੇ ਰਹੇ, ਥੇਮਸ ਦੇ ਉੱਤੇ ਵੀ ਗਏ ਹਾਂ।
ਜੀ। ਹਾਂਜੀ।
ਥੇਮਸ ਦਾ ਕਨਸੈਪਟ ਕੀ ਹੈ? ਥੇਮਸ ਦਾ ਇਹੀ ਹੈ ਕਿ ਬਈ ਪਾਣੀ ਦੀ ਡਾਇਵਰਟ ਕਰਨਾ ਹੈ, ਸਮੁੰਦਰ ਕਰ ਦੇਣਾ, ਤੇ ਉਹ ਉਹੀ ਉਹ ਵੀ ਸੈਲਾਬ ਤੇ ਉਹਨਾਂ ਨੂੰ ਰੋਕਣ ਵਾਸਤੇ ਕੀਤਾ ਹੈ। ਪੂਰੀ ਦੁਨੀਆ ਨੇ।
ਯਾਨੀ ਕਿ ਤੁਹਾਡੀ ਗੱਲ ਦਾ ਜਿਹੜਾ ਮੈਂ ਮਤਲਬ ਨਤੀਜਾ ਕੱਢਿਆ ਨਾ, ਇਹ ਹੈ ਕਿ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਹੈ ਨਾ, ਉਹਨੂੰ ਨਹੀਂ ਰੋਕੋ ਤਦ ਸੈਲਾਬ ਹੋ ਸਕਦਾ।
ਉਹਨੂੰ
ਇਹ ਨਹੀਂ ਕਿ ਮਤਲਬ ਇਸ ਤਰ੍ਹਾਂ ਅਹ, ਬਾਕੀ ਗੱਲਾਂ ਬਾਤਾਂ ਨਾਲ।
ਹਾਂ।
ਅਸਲ ਇਹ ਹੈ ਨਾ ਕਿ ਲੰਬੀ ਲੌਂਗ ਟਰਮ ਪਾਲਿਸੀ ਤੇ ਹੈ ਕੋਈ। ਇਹ ਹੁਣ ਪਾਣੀ ਖਤਮ ਹੋਣਾ ਵਾ।
ਹਾਂ।
ਤੇ ਬਾਕੀ ਕੁਝ ਅਹ, ਇਹਨਾਂ ਨੇ ਰੀਹੈਬਿਲਿਟੇਸ਼ਨ ਦੇ ਨਾਮ ਤੇ ਖਾ ਪੀ ਜਾਣਾ ਤੇ ਮੁੜ ਕੇ ਫਾਇਰ ਫਾਈਟਿੰਗ ਕਰਦੀ ਕੋਈ
ਬਹੁਤ ਪੈਸਾ।
ਬਹੁਤ ਪੈਸਾ ਆ ਰਿਹਾ।
Policy maker.
ਬਹੁਤ ਬਹੁਤ ਪੈਸਾ ਆ ਰਿਹਾ ਤੇ ਖਾਈ ਜਾ ਰਹੇ ਨੇ। ਉੱਧਰ ਵੀ Punjab ਵਿੱਚ ਵੀ ਇੰਜ ਹੋ ਰਿਹਾ ਤੇ ਇੱਧਰ ਵੀ ਇੰਜ ਹੋ ਰਿਹਾ।
ਤੁਹਾਨੂੰ ਪਤਾ ਸੜਕਾਂ ਬਹੁਤ ਬਹਿ ਗਈਆਂ ਉੱਥੇ ਵੀ। ਮੈਂ ਇੱਕ ਇੱਕ ਬਾਬਾ ਨੂੰ ਪੁੱਛਿਆ, ਉਹ ਕਹਿੰਦਾ ਇਹ ਸਾਰੀਆਂ ਸਬ ਸਟੈਂਡਰਡ ਬਣੀਆਂ ਸੀ ਤੇ ਅਦਰਵਾਈਜ਼ ਇੰਨੇ ਕੁ ਪਾਣੀ ਨਾਲ ਸੜਕਾਂ ਨਹੀਂ ਕਹਿੰਦਾ ਰੁੜਦੀਆਂ।
ਪੈਸੇ ਲਾਉਣਗੇ, ਖੁਸ਼ ਹੋਣਗੇ।
ਕਹਿੰਦਾ ਹੁਣ ਨਵ- ਨਵੀਆਂ ਬਣਨਗੀਆਂ, ਨਵੇਂ ਪੈਸੇ, ਨਵੇਂ ਖਾਬੇ।
ਹਾਂ, ਲੋਕਾਂ ਨੂੰ ਥੋੜੀ ਦੇਣਗੇ, ਥੋੜਾ ਜਿਹਾ ਜੋ ਮਿਲ ਰਿਹਾ ਉਹਨਾਂ ਨੂੰ, ਰਾਸ਼ਨ ਰੂਸ਼ਨ ਭੁੱਲ ਗਏ ਨੇ। ਫਿਰ ਮਜ਼ਹਬੀ ਜਮਾਤਾਂ ਐਕਟਿਵ ਹੋ ਗਈਆਂ ਨੇ। ਕਾਲਅਦਮ ਤਨਜ਼ੀਮਾਂ ਦਾ ਵੀ ਸੁਣਿਆ, ਉਹ ਵੀ ਹੋ ਗਈਆਂ, ਐਕਟਿਵ ਹੋ ਗਈਆਂ। ਤੇ ਬਹਰਹਾਲ ਜੀ ਕੰਮ ਕਰਨਾ ਪੈਣਾ, ਅਗਰ ਇਹਨਾਂ ਨੂੰ ਨਾ ਕੀਤਾ ਤੇ ਹੁਣ ਜਿਹੜੀ ਕਲਾਈਮੇਟ ਚੇਂਜ ਆ ਰਹੀ ਹੈ, ਇਹ ਤੇ ਹਰ ਸਾਲ ਤੇ ਨਹੀਂ ਕਰ ਸਕਦੇ, ਹਰ ਦੋ ਸਾਲ ਬਾਅਦ ਕਿ ਕਲਾਊਡ ਬਰਸਟ ਹੋ ਗਿਆ, ਦੂਜੇ ਹੋ ਗਿਆ, ਤੇ ਦੁਨੀਆ ਕਦੋਂ ਤੱਕ ਦੇਗੀ ਜੀ ਤੁਹਾਨੂੰ ਪੈਸੇ?
ਹਾਂ ਬਿਲਕੁਲ।
ਵਾਰ ਔਨ ਟੈਰਰ ਕੀਤੀ ਅਸੀਂ ਪਹਿਲੇ, ਬੜੇ ਪੈਸੇ ਲਾਉਂਦੇ ਰਹੇ, ਫਿਰ ਆਖਰ ਲੋਕਾਂ ਕਹਿੰਦਾ ਬਈ ਤੁਹਾਡੀ Punjab ਆਪੇ ਲੜੋ ਆਪਣੇ ਪੈਸੇ ਨਾਲ।
ਤੇ ਰਾਣਾ ਸਾਹਿਬ, ਲੇਕਿਨ ਉਹ ਤੁਸੀਂ ਤੇ ਲਾਹੌਰ ਦੇ ਵੀ ਬੜੇ ਜਾਣੂ ਹੋ ਤੇ ਰਹਿੰਦੇ ਵੀ ਰਹੇ ਹੋ ਉੱਥੇ, ਸਭ ਕੁਝ ਉੱਥੇ ਕੰਮ ਵੀ ਕਰਦੇ ਰਹੇ, ਸਹਾਫਤ ਵੀ ਕਰਦੇ ਰਹੇ। ਤੇ ਇਹ ਜਿਹੜੀਆਂ ਲਾਹੌਰ ਦੀਆਂ ਸੁਸਾਇਟੀਆਂ, ਇਹਨਾਂ ਦੀ ਬੜੀਆਂ ਖਬਰਾਂ ਚੱਲ ਰਹੀਆਂ।
ਆਓ ਤੇ
ਉਹਨਾਂ ਦੇ ਵੀ ਕੋਈ ਦੱਸੋ ਨਾ ਕਿ ਇਹ ਇੱਕ ਇੱਕ ਕੋਈ ਕਹਿੰਦੇ ਜੀ ਉਹ ਉੱਧਰ ਬਣ ਗਈ ਰਾਵੀ ਦੇ ਵਿੱਚ, ਉਹਦਾ ਇੱਕ ਇਮਰਾਨ ਖਾਨ ਨੇ ਸ਼ੁਰੂ ਕੀਤੀ ਸੀ ਰਾਵੀ ਅਰਬਨ ਪ੍ਰੋਜੈਕਟ, ਉੱਤੇ ਵੀ ਬੜੀ ਗੱਲਾਂ ਬਾਤਾਂ ਹੋ ਰਹੀਆਂ। ਇਹ ਇਹਨਾਂ ਨੇ ਕੀ ਮਤਲਬ?
ਹੈ ਤੇ ਤੁਹਾਨੂੰ ਯਾਦ ਹੈ ਇੱਕ ਵਾਰੀ ਅਸੀਂ ਸਿੱਬੀ ਤੋਂ ਕੋਇਟੇ ਜਾ ਰਹੇ ਸਾਂ ਤੇ ਰਾਹ 'ਚ ਆ ਗਏ ਸੀ ਜਦੋਂ ਕਿਹੜਾ ਮੋੜ ਆਇਆ ਸੀ ਮੰਚ ਤੋਂ ਬਾਅਦ, ਜਿੱਥੇ ਅਸੀਂ ਰੋਟੀ ਸ਼ੋਟੀ ਖਾਧੀ, ਸ਼ਹਿਜ਼ਾਦਾ ਵਕਾਰ ਨਾਲ ਸੀ ਸਾਡੇ ਬਰਮੁੱਤੇ ਦੇ, ਤੇ ਕੋਇਟੇ ਤੋਂ ਪਹਿਲੇ ਹੀ ਸੈਲਾਬ ਆ ਗਿਆ ਸੀ, ਇੰਨੀ ਤੇਜ਼ ਬਾਰਿਸ਼ ਹੋਈ।
ਹਾਂ ਬਿਲਕੁਲ ਬਿਲਕੁਲ, ਉਹ ਬਿਲਕੁਲ ਯਾਦ ਆ ਗਿਆ ਸਰ।
ਯਾਦ ਆ ਗਿਆ ਤੇ ਤੇ ਉਸ ਨਾਲੇ 'ਚ ਕੀ ਬਣੇ ਸਨ ਘਰ, ਹਾਊਸਿੰਗ ਸੁਸਾਇਟੀ ਉਹ ਤੇ ਛੋਟੇ ਨਾਲੇ ਸਨ ਨਾ, ਉਹਨਾਂ ਨੇ ਵੀ ਲੋਕਾਂ ਨੇ ਇਹੀ ਸੋਚਿਆ ਸੀ ਕਿ ਵੀ ਇਹ ਤੇ ਕਿਹੜਾ ਵੀਹ ਸਾਲ ਬਾਅਦ ਸੈਲਾਬ ਆਏਗਾ ਤੇ ਪਾਣੀ ਇੱਧਰ ਕਰ ਦੇ, ਉੱਧਰ ਕਰ ਦਿਆਂਗੇ।
ਹਾਂ
ਉਹਨਾਂ ਦੀ ਤੇ ਸਮਝ ਆਉਂਦੀ, ਠੀਕ ਹੈ, ਗਰੀਬ ਆਦਮੀ ਨੇ ਜੋ ਵੀ ਸੋ ਵੈਸੇ ਤਾਂ ਉਹ ਵੀ ਗਲਤ ਕੰਮ ਹੈ। ਇੱਥੇ ਤੇ ਪਲਾਨਡ ਸੁਸਾਇਟੀਆਂ ਦਰਿਆਵਾਂ 'ਚ ਬਣਾ ਦਿੱਤੀਆਂ, ਇਹਦੀ ਮੈਨੂੰ ਸਮਝ ਨਹੀਂ ਆਉਂਦੀ।
ਨਾ, ਬਸ ਇਹ ਹੈ ਕਿ ਉਹ ਸਿਆਸੀ ਅਸਰ।
ਹੈ ਸਾਰੇ ਤਾਕਤਵਰ ਨੇ, ਸਿਆਸੀ ਹਕੂਮਤ ਉਹਨਾਂ ਦੀ, ਦਰਿਆ ਉਹਨਾਂ ਦੇ ਹੈ ਜੀ, ਪਾਣੀ ਉਹਨਾਂ ਦਾ, ਹਰ ਸ਼ੈ ਉਹਨਾਂ ਦੀ, ਜੋ ਮਰਜ਼ੀ।
ਹਾਂ ਬਿਲਕੁਲ। ਲੇਕਿਨ ਵੈਸੇ ਇੱਕ Punjab ਹਕੂਮਤ ਨੇ ਜਾਂ ਪਤਾ ਨਹੀਂ ਅਤਾ ਤਾਰੜ ਨੇ ਸ਼ਾਇਦ, ਮੈਂ ਦੇਖਿਆ, ਉਹ ਗੱਲ ਠੀਕ ਉਹਨੇ ਕੀਤੀ। ਉਹਨੇ ਕਿਹਾ ਜਿਹੜੀ ਦਰਿਆਵਾਂ ਦੇ ਵਿੱਚ ਬਣੇ ਸੀ ਨਾ ਘਰ ਗਿਰੇ, ਉਹਨਾਂ ਨੂੰ ਕੰਪਨਸੇਸ਼ਨ ਕੰਪਨਸੇਸ਼ਨ ਕੋਈ ਉਹਨੇ ਇਹ ਵੈਸੇ ਗੱਲ ਠੀਕ, ਇੰਨੀ ਤਾਂ ਕਮ ਸੇ ਕਮ ਲੋਕਾਂ ਨੂੰ ਹਾਂ ਹੋਣੀ ਚਾਹੀਦੀ ਨਾ ਕਿ ਜਿਹੜੇ ਬੰਦੇ ਜਿਨ੍ਹਾਂ ਨੇ ਇਨਕਰੋਚਮੈਂਟਾਂ ਕੀਤੀਆਂ, ਉਹਨਾਂ ਨੂੰ ਕੰਪਨਸੇਸ਼ਨ ਉਹਨਾਂ ਨੂੰ ਪ੍ਰੋਵਾਈਡ ਕਰੋ ਤਾਂ ਕਿ ਡਿਸਕਰੇਜ ਹੋਣ ਉਹਨਾਂ ਨੂੰ, ਤਾਂ ਕਿ ਲੋਕ ਨਾ ਦੁਬਾਰਾ ਪਾਉਣ।
ਨਹੀਂ ਨਹੀਂ ਮੰਨਦਾ, ਤੁਸੀਂ ਕਹਿ ਰਹੇ ਹੋ ਤਾਂ ਕਾਮਨ ਸੈਂਸ ਵਾਲੀ ਗੱਲ। ਹਾਂ ਬਿਲਕੁਲ, ਹਾਂ। ਇਹ ਵੱਡੇ ਵੱਡੇ ਲੋਕ ਹੈ ਸਾਰੇ ਕੋਈ ਇਹਨਾਂ ਨੇ ਸੁਸਾਇਟੀਆਂ ਬਣਾਈਆਂ ਨੇ, ਇਹਨਾਂ ਤੇ ਕੋਈ ਲਾਜ਼ ਤੇ ਹੋਣਗੇ ਜ਼ਰੂਰ।
ਹਰ ਚੀਜ਼ ਹੈ।
ਹਾਂ, ਤੇ ਫਿਰ ਨਹੀਂ ਵਾਇਲੇਸ਼ਨ ਇਹਨਾਂ ਨੂੰ ਜਿਹੜੇ ਵੀ ਨੇ, ਇਹਨਾਂ ਨੂੰ ਕੇਸ, ਜਿਹੜਾ ਬੇਟਾ ਵਜ਼ੀਰ ਹੈ ਜੋ ਵੀ ਹੈ, ਉਹਨੂੰ ਤੁੰਨ ਤੁੰਨ ਦਿਓ, ਉਹਨਾਂ ਤੇ ਲਾ ਅਪਲਾਈ ਕਰੋ, ਫਿਰ ਇਹ ਕੰਮ ਜਿਹੜਾ ਹੈ ਨਾ ਠੀਕ ਹੋਏਗਾ, ਦਰਿਆਵਾਂ ਨੂੰ ਰਾਹ ਮਿਲੇਗਾ, ਅੱਗੇ ਜਾਣਗੇ ਤੇ ਫਿਰ ਕੰਮ ਠੀਕ ਹੋਏਗਾ।
ਉਸ ਤੋਂ ਪਹਿਲੇ ਤੇ ਨਹੀਂ ਹੋਇਆ।
ਉਸ ਤੋਂ ਪਹਿਲਾਂ ਵੀ ਹੈ, ਬਾਕੀ ਜਿਹੜੇ ਆ ਵ- ਵੱਡੇ ਰਾਣਾ ਸਾਹਿਬ ਡੈਮ ਬਣਾਉਣ ਦੀ ਗੱਲ ਕਰਦੇ, ਇੱਥੇ ਵੀ ਦੁਨੀਆ ਤੇ ਡਿਬੇਟ ਆਇਆ ਕਿ ਵੱਡੇ ਡੈਮ ਕਿਤਨੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ।
ਬਿਲਕੁਲ।
ਇਹਦੇ ਫਾਰ ਐਂਡ ਅਗੇਂਸਟ ਪੂਰਾ।
ਤੁਹਾਨੂੰ ਮੈਂ ਚੀਨ ਚੀਨ ਦੀ ਮਾਈਥੋਲੋਜੀ ਜਿਹੜੀ ਬਲੂ ਦੀ ਗ੍ਰੇਡ ਦੀ, ਉਹ ਇਹੀ ਤੇ ਹੈ ਕਿ ਡੈਮ ਨਹੀਂ ਬਣਾਉਣੇ।
ਹਾਂ, ਹੈ, ਯੈਸ ਹੈ।
ਤੇ ਇਹੀ ਡਾਕਟਰ ਹਸਨ ਅੱਬਾਸ ਜਿਹੜਾ ਹੈ, ਉਹ ਮਾਹਿਰ ਆਬੀ ਅਮੂਰ ਜਿਹੜਾ, ਉਹੀ ਕਹਿ ਰਿਹਾ ਕਿ ਬਈ ਫਲੋ ਨੂੰ ਨਾ ਰੋਕੋ।
ਹਾਂ ਹਾਂ, ਬਸ ਇਹਨਾਂ ਦੇ ਗੱਲਾਂ ਬਣੀਆਂ ਜੀ ਕਿ ਨਹਿਰਾਂ ਬਣਾ ਦਿਓ, ਡੈਮ ਬਣਾ ਦਿਓ।
ਚੋਈ ਸਾਹਿਬ, ਅਸੀਂ ਚੋਲਿਸਤਾਨ ਵੀ ਗਏ ਹਾਂ, ਤੁਹਾਨੂੰ ਪਤਾ ਹੈ, ਉੱਥੇ ਦਰਿਆਏ ਹਾਕੜਾ ਦਾ ਤੇ ਸਰਸਵਤੀ ਦਾ ਟਰੈਕ ਸੀ ਤੇ ਫਿਰ ਉਹ ਸਿੰਧ ਬਣ ਗਿਆ।
ਹਾਂ, ਬਿਲਕੁਲ ਜੀ।
ਉਹਦੇ ਥੱਲੇ ਵੀ ਵਾਟਰ ਰਿਜ਼ਰਵਾਇਰ ਬਹੁਤ ਜ਼ਿਆਦਾ।
ਹੂੰ।
ਉੱਥੇ ਯਾਦ ਹੈ ਤੁਹਾਨੂੰ, ਕੁਝ ਤੁਹਾਨੂੰ ਲੋਕਾਂ ਨੇ ਕਿਹਾ ਸੀ ਕਿ ਇੱਥੇ ਮੁਸਲਮਾਨ ਆ ਰਹੇ ਨੇ, ਇਹ ਜਿਹੜੇ ਡੈਜ਼ਰਟ ਦੇ ਥੱਲੇ ਵਾਟਰ ਰਿਜ਼ਰਵਾਇਰਸ ਨੇ, ਉਹਨਾਂ ਦਾ ਪਾਣੀ ਕੱਢ ਲਈਏ।
ਅੱਛਾ।
ਉਹ ਪਾਣੀ ਕੱਢ ਲਿਆ ਤੇ ਪੂਰਾ ਤੇ ਉਹ ਟੈਕਸਚਰ ਚੇਂਜ ਹੋ ਜਾਣਾ, ਉਸੇ ਤੇ ਹੋਰ ਤਬਾਹੀ ਆ ਜਾਣੀ।
ਹਾਂ, ਅੱਛਾ, ਬਲਕਿ ਤੁਹਾਡਾ ਇੱਥੇ ਬੜੀ ਹੈ, ਤੁਸੀਂ ਕਦੇ ਮੈਨੂੰ ਦੱਸਿਆ ਤਾਂ ਦੱਸੋ ਨਾ ਜ਼ਰਾ, ਤੁਸੀਂ ਕਹਿੰਦੇ ਜਿਹੜੇ ਰੇਗਿਸਤਾਨ ਨੂੰ ਅਹ, ਜਿਹੜਾ ਕਹਿੰਦੇ ਬੰਜਰ ਨੂੰ ਜ਼ਰਖੇਜ਼ ਕਰਨਾ, ਉਹਦੇ ਉਹਦੇ ਨੁਕਸਾਨਾਤ ਕੀ, ਥੋੜਾ ਦੱਸੋ ਨਾ।
ਹਾਂ, ਦੇਖੋ, ਉਹਦੇ ਉਹ ਉਹ ਹੋ ਤੇ ਸਕਦਾ ਹੈ, ਉਸ ਨੂੰ ਤੇ ਇਸ਼ੂ ਤੇ ਕੋਈ ਨਹੀਂ।
ਹੂੰ
ਉਹ ਤੇ ਜ਼ਾਹਿਰ ਹੈ ਕਿ ਟਰੈਕ ਹੈ ਨਾ ਚੋਲਿਸਤਾਨ ਦਾ, ਉੱਥੇ ਤੇ ਦਰਿਆ ਪਹਿਲੇ ਹੈ ਸਨ, ਹਾਕੜਾ ਸੀ, ਸਰਸਵਤੀ ਸੀ, ਤੇ ਸਿੰਧ ਦਾ ਟਰੈਕ ਚੇਂਜ ਹੋਇਆ, ਫਿਰ ਨਾਲਾ ਜਾਂ ਸਤਲੁਜ ਬਣ ਗਿਆ, ਤੇ ਉਹ ਉੱਥੇ ਟਰੈਕ ਉੱਥੇ ਰਹੇ ਨੇ।
ਹੂੰ
ਲੇਕਿਨ ਅਗਰ ਤੁਸੀਂ ਇਸ ਤਰ੍ਹਾਂ ਲੈ ਕੇ ਜਾਓਗੇ ਪਾਣੀ ਨੂੰ, ਉਸ ਤੋਂ ਬੈਰੀ ਕਿਸੇ ਡਾਇਵਰਟ ਕਰੀ ਜਾਓਗੇ ਪਾਣੀ ਨੂੰ, ਉਹ ਇੱਕ ਤੇ ਕਿ ਉਸ ਉਹਦੀ ਇਕੋਲੋਜੀ ਜਿਹੜੀ ਹੈ ਨਾ, ਉਹ ਚੇਂਜ ਹੋ ਜਾਏਗੀ ਉਸ ਪੂਰੇ ਏਰੀਏ ਦੀ।
ਹੂੰ। ਹਾਂ, ਆਹ ਮੈਂ ਆਹ ਗੱਲ ਸੁਣਨਾ ਚਾਹੁੰਦਾ ਸੀ ਤੁਹਾਡੇ।
ਦੂਜਾ ਹਾਂ, ਤੇ ਦੂਜਾ ਜਿਹੜਾ ਫਲੋ ਆਫ ਵਾਟਰ ਜਿਹੜਾ ਦ- ਦਰਿਆ ਚ ਜਾਣਾ ਨਾ, ਕਟਾਓ ਵੱਧਦਾ ਜਾਏਗਾ, ਡੈਲਟਾ ਵੱਧਦਾ ਜਾਏਗਾ ਉਸ ਸਾਈਡ। ਇਸ ਲਈ ਕਹਿੰਦੇ ਨੇ ਫਲੋ ਨੂੰ ਨਹੀਂ ਰੋਕਣਾ, ਉਸ ਉਸ ਨੂੰ ਉਸ ਨੂੰ ਉਸ ਤਰੀਕੇ ਨਾਲ ਚੱਲਣ ਦਿਓ।
ਹੂੰ।
ਤੇ ਗੋਰਿਆਂ ਦਾ ਜਿਹੜਾ, ਤੁਸੀਂ ਕਦੇ ਨਕਸ਼ੇ ਤੇ ਵੇਖਿਆ? ਸਾਨੂੰ ਤੇ ਨੌਵੀਂ ਦਸਵੀਂ ਚ ਪੜ੍ਹਾਉਂਦੇ ਸਨ, Punjab ਕਾ ਨਿਜ਼ਾਮ ਆਬਪਾਸ਼ੀ ਮਸ਼ਰਕੀ ਗੋਰੇ।
ਹਾਂ, ਬਿਲਕੁਲ ਬਿਲਕੁਲ, ਪੜਿਆ ਪੜਿਆ ਤਾਂ ਹੈ, ਉਹ ਤਾਂ ਯਾਦ ਨਹੀਂ।
ਪੜ੍ਹੇ? ਉਹ ਜਿਹੜੀ ਨਹਿ- ਨਹਿਰਾਂ ਕੱਢੀਆਂ ਸਨ ਨਾ, ਇਸ ਤਰੀਕੇ ਨਾਲ ਕੱਢੀਆਂ ਸਨ, ਉਹ ਆ ਕੇ ਨਾ, ਉਹ ਜਿਵੇਂ ਦਿਲ ਦਾ ਨਿਜ਼ਾਮ ਹੁੰਦਾ ਨਾ, ਇੱਕ ਹੁੰਦੀ ਹੈ ਸ਼ਰਿਆਨ, ਇੱਕ ਹੁੰਦੀ ਹੈ ਵੇਨ। ਸ਼ਰਿਆਨ ਵਿੱਚੋਂ ਬਲੱਡ ਜਾਂਦਾ ਹੈ ਤੇ ਵੇਨ ਉਹਨੂੰ ਖਿੱਚ ਲੈਂਦੀ ਹੈ। ਉਹ ਜਿਹੜਾ Punjab ਦਾ ਦਿਲ ਸੀ ਨਾ, ਉਹ ਸੀ ਪੰਜਨਦ, ਠੀਕ ਹੈ?
ਹੂੰ
ਤੇ ਜੋ ਨਹਿਰਾਂ ਆ ਰਹੀਆਂ ਨੇ ਸ਼ਰਿਆਨਾਂ ਤੇ, ਉੱਥੋਂ ਡਿਸਪਰਸ ਕਰ ਰਿਹਾ, ਪੰਪ ਕਰਦਾ ਉਹ। ਪੰਪ ਦੀ ਸੂਰਤ ਵਿੱਚ ਉਹਨਾਂ ਨੇ ਆਬਪਾਸ਼ੀ ਦਾ ਪੂਰਾ ਨਿਜ਼ਾਮ ਬਣਾਇਆ ਸੀ। ਰੈਂਡਮਲੀ ਨਹਿਰਾਂ ਨੂਰਾਂ ਨਹੀਂ ਸੀ ਕੱਢੀ।
ਹੂੰ ਬਿਲਕੁਲ।
ਤੇ ਇਹ ਇਹਨਾਂ ਨੂੰ ਥੋੜਾ ਇਹ ਉਸੇ ਨੂੰ ਆਲਟਰ ਕਰੀ ਜਾ ਰਹੇ ਨੇ, ਚੇਂਜ ਕਰੀ ਜਾ ਰਹੇ ਨੇ, ਬਸ ਉਹ ਨਹੀਂ ਵੇਖ ਰਹੇ। ਇਹ ਤੇ ਪਾਣੀ ਦੇ ਨਾਲ ਦੁਸ਼ਮਣੀ ਬੜੀ ਭੈੜੀ, ਪਾਣੀ ਬਹੁਤ ਭੈੜੀ ਸੀ।
ਰਾਣਾ ਸਾਹਿਬ, ਮੈਂ ਫਲੱਡ ਦੀ ਕਾਫੀ ਗੱਲ ਕਰ ਲਈ, ਹੁਣ Punjab ਦੀ ਸਿਹਤ ਦੀ ਗੱਲ ਵੀ ਕਰ ਲਈ।
ਹਾਂ ਜੀ, Punjab ਉੱਥੇ ਬਿਮਾਰ Punjab ਹੈ ਜੀ, ਇੱਥੇ ਪੂਰਾ।
ਸਿਹਤ ਦੇ ਕੀ ਮਸਾਇਲ ਨੇ? ਤੇ ਉਹ ਸਿਹਤ ਦੇ ਮਸਾਇਲ ਤੋਂ ਯਾਦ ਹੈ ਕਿ ਅੱਜ ਬੜੀ ਵੱਡੀ ਖਬਰ ਲੱਗੀ ਹੈ ਕਿ ਅਡਿਆਲਾ ਜੇਲ੍ਹ 'ਚ ਇੱਕ ਰਿਪੋਰਟ ਹੈ ਕਿ ਕੋਈ ਡੇਢ ਸੌ ਬੰਦਾ ਜਿਹੜਾ ਉਹ ਏਡਸ ਦਾ ایہہ پازیٹو افیکٹڈ ایہہ نکلیا۔
خان صاحب تے ہے نہیں نال۔
نہیں، ਉਹ ਤੇ ਆਈਸੋਲੇਟਡ نیں، ਲੇਕਿਨ ਇਹ ਕਿ ਬੜੀ ਇਹ ਅਹ, حیران ਅਲਾਰਮਿੰਗ ਖਬਰ ਹੈ ਰਾਣਾ ਸਾਹਿਬ, ਜੇਲ੍ਹਾਂ ਦੇ ਵਿੱਚ
ਖਾਨ ਸਾਹਿਬ ਨੂੰ ਤੇ ਪੀਟੀਆਈ ਵਾਲਿਆਂ ਨੂੰ ਡਰਾਉਣ ਵਾਸਤੇ ਗੱਲ ਕੱਢੀ।
ਅੱਛਾ, ਨਹੀਂ ਨਹੀਂ, ਇਹ ਤੇ India ਮਤਲਬ ਡਾਨ ਨੇ ਖਬਰ ਦਿੱਤੀ ਹੈ।
ਡਾਨ ਦੀ ਤੇ ਸਹੀ।
ਤੇ ਕੋਈ ਕੋਈ ਪ੍ਰੋਪਾਗੈਂਡਾ ਸਟੋਰੀ ਨਹੀਂ, ਉਹ ਕੋਈ ਉਹਨਾਂ ਨੇ ਰਿਪੋਰਟ ਬੇਸ ਤੇ ਖਬਰ ਦਿੱਤੀ ਹੈ, ਲੇਕਿਨ ਇਹ ਤੇ ਬੜੀ ਅਲਾਰਮਿੰਗ ਸਿਚੁਏਸ਼ਨ ਹੈ। ਰੇਡਸ ਤੇ ਜੇਲ੍ਹਾਂ 'ਚ, ਸਾਡੀ ਜੇਲ੍ਹਾਂ 'ਚ।
ਨਹੀਂ, ਉਹ ਤੇ ਉੱਥੇ ਇੱਥੇ ਜੇਲ੍ਹਾਂ 'ਚ ਤੇ ਹਮੇਸ਼ਾ ਇੰਝ ਹੁੰਦਾ ਕਿ ਜਿਹੜੀ ਇਨਵਾਇਰਨਮੈਂਟ ਹੈ ਅਨਹਾਈਜੀਨਿਕ, ਤੇ ਜ਼ਾਹਿਰ ਹੈ ਕਿ ਸਿਹਤ ਮਸਾਇਲ ਵੀ ਹੋਣਗੇ, ਟਰਾਂਸਮਿਸ਼ਨ ਵੀ ਹੁੰਦੀ ਹੈ।
ਜੀ। ਬਿਲਕੁਲ।
ਤੇ ਇਹ ਬਹੁਤ ਹੀ ਮਸਾਇਲ ਨੇ ਇੱਥੇ ਤੇ ਜੇਲ੍ਹਾਂ ਦੇ ਬਾਹਰ ਵੀ ਉਹੀ ਹਾਲਾਤ ਨੇ, ਅੰਦਰ ਦੀ ਅਸੀਂ ਗੱਲ ਕਰ ਰਹੇ ਹਾਂ। ਤੇ ਗੱਲ ਫੈਲਦੀ ਚਲੀ ਜਾਂਦੀ ਹੈ, ਫਿਰ ਕਿੱਥੇ ਜਾ ਕੇ ਰੋਕਾਂਗੇ ਅਸੀਂ ਗੱਲ? ਇਹਨਾਂ ਨੇ ਕਰਨਾ ਕੁਝ ਨਹੀਂ, ਇਹਨਾਂ ਨੇ ਆਪਣੀ ਜਿਹੜੀ ਪ੍ਰਾਇਓਰਟੀਜ਼ ਨੇ ਉਹੀ ਇਹਨਾਂ ਦੀ ਰਹਿਣਗੀਆਂ। ਸਾਡੇ ਕਹਿਣ ਨਾਲ, ਰੌਲਾ ਪਾਉਣ ਨਾਲ ਕਿਹੜੀਆਂ ਗੱਲਾਂ ਅੱਜ ਕੱਲ੍ਹ ਹੋਣਗੀਆਂ ਨੇ?
ਹਾਂਜੀ, ਜੇਲ੍ਹਾਂ ਤੁਹਾਨੂੰ ਪਤਾ ਕਿ
ਬਸ ਇਹ ਤੁਹਾਨੂੰ ਪਤਾ ਕਿ ਇਸ ਧਰਤੀ ਦੇ ਉਹ ਕੀ ਤੀਲੇ, ਕੀ ਕੂੜਾ, ਉਹ ਇਹ ਮੈਨੂੰ ਨਾ, ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਕਿ ਜਿੱਥੇ ਅਸੀਂ ਬਹਿੰਦੇ ਸਾਂ ਐਫ ਸਿਕਸ, ਯਾਦ ਹੈ ਤੁਹਾਨੂੰ? ਚਾਹ ਪੀਂਦੇ ਸਾਂ।
ਹਾਂ, ਬਿਲਕੁਲ।
ਉਹ ਚਰਸੀ ਵੀ ਉੱਥੇ ਆਉਂਦੇ ਸਨ ਕਾਫੀ ਸਾਰੇ। ਤੇ ਪਿਛਲੇ ਜਦੋਂ ਗਏ ਤਾਂ ਤੁਸੀਂ ਤੇ ਉੱਪਰ ਪਾਣਨ ਗਏ ਸੋ ਪੀਰ ਮੈਂ।
ਅੱਛਾ।
ਤੇ ਅਸੀਂ ਚਾਹ ਸ਼ਾਹ ਪੀਣ ਗਏ ਤੇ ਚਰਸੀ ਬੈਠਾ, ਬਹੁਤ ਚਰਸ ਪੀ ਲਈ। ਉਹ ਕਹਿੰਦੇ, ਮੈਂ ਸੁਹੇਲ ਵੜੈਚ ਹਾਂ, ਮੈਂ ਸੁਹੇਲ ਵੜੈਚ ਹਾਂ।
ਅੱਛਾ।
ਮੈਂ ਕਿਹਾ, ਤੂੰ ਕਿੱਥੋਂ ਹੋ ਸਕਦਾ ਸੁਹੇਲ ਵੜੈਚ? Pakistan ਦੀ ਸਹਾਫਤ ਦਾ ਇੰਨਾ ਵੱਡਾ ਨਾਮ ਹੈ, ਫੀਲਡ ਮਾਰਸ਼ਲ ਦੇ ਨਾਲ ਤਾਲੁਕਾਤ ਤੇ ਇਹ ਤੇ ਬਹੁਤ ਸਾਰੇ। ਪਹਿਲੇ ਅਸੀਂ ਮਜ਼ਾਕ ਕਰਦੇ, ਉਹ ਬੜਾ ਸੀਰੀਅਸ ਹੋ ਗਿਆ ਕਿ ਨਹੀਂ, ਮੈਂ ਮੈਂ ਹਾਂ। ਮੈਂ ਕਿਹਾ, ਕਿਸ ਤਰ੍ਹਾਂ? ਉਹ ਕਹਿੰਦਾ, ਉਹਨੇ ਆਪਣੇ ਕਾਲਮ ਵਿੱਚ ਲਿਖਿਆ ਕਿ ਮੈਂ ਤੇ ਗਲੀਆਂ ਦਾ ਕੂੜਾ, ਕਬਾੜ, ਮੈਂ ਤੇ ਕੱਖ ਵੀ ਨਹੀਂ।
ਹਾਂ। ਅੱਛਾ।
ਤੇ ਕਹਿੰਦਾ, ਉਹ ਤੇ ਮੈਂ ਨਹੀਂ ਕਹਿ ਸਕਦਾ ਆਪਣੇ ਆਪ ਨੂੰ, ਮੈਂ ਮੈਂ ਸੁਹੇਲ ਵੜੈਚ, ਜਿਵੇਂ ਉਹ ਹੈ ਸੋਚੀ ਮੈਂ।
ਅੱਛਾ।
ਤੇ ਮੈਂ ਕਿਹਾ, ਯਾਰ, ਬੜਾ ਹਰਾਮੀ ਕਿਸਮ ਦਾ ਸੀ ਚਰਸੀ। ਤੇ ਇੱਥੇ ਹੱਸ ਹੱਸ ਕੇ ਅਸੀਂ ਦੋਹਰੇ ਹੋ ਗਏ।
ਅੱਛਾ।
ਦੋਸਤ ਸੀ ਤੇ ਅਸੀਂ, ਕਹਿੰਦਾ, ਤੂੰ ਸੁਹੇਲ ਵੜੈਚ ਬੜਾ ਪਪੂਲਰ ਹੋ ਗਿਆ।
ਅੱਛਾ। ਅੱਛਾ, ਮੈਂ ਸਮਝਿਆ ਕਿ ਉਹ ਕਹਿ ਰਿਹਾ ਕਿ ਸੁਹੇਲ ਵੜੈਚ ਸਾਹਿਬ ਨੇ ਕਿਹਾ ਸੀ ਕਿ ਮੈਂ ਤੇ ਗਲੀਆਂ ਦਾ ਕੂੜਾ, ਤੇ ਉਹਨੇ ਕਿਹਾ ਮੈਂ ਹੀ ਕੂੜਾ ਵਾਂ ਤੇ ਫਿਰ ਮੈਂ ਹੀ ਸੁਹੇਲ ਵੜੈਚ।
ਹਾਂ।
ਇਹ ਸਹੀ ਪਤਾ ਸੀ। ਇਹ ਤੇ ਵਾਕਈ
ਚੇਲ ਸਾਹਿਬ, ਦੇਖੋ ਹੁਣ ਤੁਸੀਂ ਹੱਥ ਲੱਭ ਲਈ।
ਇਹ ਤੇ ਬੜੀ ਹੱਸਣੇ ਵਾਲੀ ਗੱਲ ਕਰ ਰਹੇ, ਲੇਕਿਨ
ਹਾਂ, ਚਲੋ ਤੇ ਗੱਲ ਮੁਕਾਈਏ। ਚੇਲ ਸਾਹਿਬ, ਖਾਧਾ ਕੀ ਉੱਥੇ ਪੀਰ ਮਹਿਲ?
ਖਾਧਾ ਉਹ ਰਾਣਾ ਸਾਹਿਬ, ਤੁਹਾਨੂੰ ਪਤਾ ਹੈ ਕਿ ਸਾਡੇ Punjabi ਸ਼ਾਦੀਆਂ 'ਚ ਕੋਈ ਆਪਣਾ ਬੱਕਰੇ ਤੇ ਨਾਲ ਆਪਣਾ ਫਿਰਨੀਆਂ ਤੇ
ਹੂੰ। ਓਏ ਹੋਏ। ਸਹੀ
ਪਲਾਓ, ਆਪਣਾ ਪਲਾਓ, ਨਮਕੀਨ ਚਾਵਲ।
ਹਾਂ।
ਇਹੀ ਸਭ, ਇਹੀ ਸਾਡੀ ਸ਼ਾਦੀ 'ਚ ਉਹੀ ਖਾਧਾ ਬਸ।
ਤੇ ਘਿਓ ਕਿਹੜਾ ਸੀ, ਚੈੱਕ ਕੀਤਾ?
ਨਹੀਂ, ਉਹ ਤਾਂ ਉਹ ਹੈਲਥ ਦੀ گل ਕਿ ਘਿਓ ਤੇ ਕੋਈ ਵੀ ਦੇਖਦਾ ਨਾ, ਬਸ ਜਿਹੜਾ ਵੀ ਉਹ ਲੋਕ ਇਹ ਕਿ ਬਸ ਪੱਕਾ ਅੱਛਾ ਤੇ ਬਸ ਖਾਈ ਜਾਂਦੇ ਆ ਤੇ ਮੁੜ ਕੇ ਸ਼ੱਕ।
ਅੱਛਾ। ਬਸ ਹਾਂ, ਉਹ ਤੇ ਪੈਸੇ, ਤੇ ਪੈਸੇ ਪੂਰੇ ਕਰਨੇ ਹੁੰਦੇ ਨੇ।
ਹਾਂ, ਫਿਰ ਲਾਹੌਰ ਦੇ ਡਾਕਟਰ ਨੂੰ ਪੈਸੇ ਵੀ ਤਾਂ ਦੇਣੇ ਹੁੰਦੇ ਨਾ, ਬਾਈਪਾਸ ਵੀ ਉੱਥੋਂ ਕਰਾਉਣਾ।
ਅਹ ਤੇ ਚਲੋ, ਪੀਰ ਮਹਿਲ ਤੇ ਗੁਜਰਾਂਵਾਲੇ ਤੋਂ ਬੜਾ ਦੂਰ ਹੈ।
ਅੱਛਾ।
ਗੁਜਰਾਂਵਾਲੇ ਤੇ ਉਹ ਤੇ ਪ੍ਰਾਈਡ ਲੈਂਦੇ ਨੇ, ਕਹਿੰਦੇ ਨੇ ਕਿ ਅਸੀਂ ਗਏ ਹਾਂ ਸ਼ਾਦੀ ਤੇ, ਤੇ ਉਸ- ਤੇ ਮੇਰੇ ਪੁੱਤਰਾਂ ਨੇ ਨਾ ਖਾਣਾ ਖਾਧਾ, ਓਏ ਹੋਏ, ਉਹਨਾਂ ਦੇ ਨਾ ਖਾਣਾ ਥੁੜ ਗਿਆ।
ਅੱਛਾ।
ਤੇ ਪੀਰ ਮਹਿਲ ਤੇ ਇੰਜ ਨਹੀਂ ਹੁੰਦਾ।
ਇਹ ਥੋੜਾ ਵੀ ਨਹੀਂ, ਲੇਕਿਨ ਖਾਂਦੇ ਇੱਥੇ ਵੀ ਬਹੁਤ ਨੇ, ਲੇਕਿਨ ਉਸ ਗੱਲ ਇਹ ਹੈ ਕਿ ਸਿਹਤ, ਉਹ ਜਿਹੜੀ ਪਹਿਲੀ ਗੱਲ ਸੀ ਕਿ ਸਿਹਤ ਸਾਡੀ ਪ੍ਰਾਇੋਰਟੀ।
ਹਾਂ
ਮੈਂ ਜੇਲ੍ਹਾਂ ਤੋਂ ਅਸੀਂ ਗੱਲ ਸ਼ੁਰੂ ਕੀਤੀ ਸੀ ਕਿ ਇਹ ਮਤਲਬ ਇਹ ਸਾਡੇ ਸਾਰੇ ਸਿਆਸਤਦਾਨ ਖੁਦ ਵੀ ਜੇਲ੍ਹਾਂ 'ਚ ਰਹਿੰਦੇ ਨੇ, ਜਿਹੜੇ ਹੁਣ ਹਕੂਮਤੀ ਪਾਰਟੀ ਰਹੇ ਨੇ ਤੇ ਹੁਣ ਜਿਹੜੀ ਆਪੋਜੀਸ਼ਨ ਦੀ ਪਾਰਟੀ ਉਹ ਜੇਲ੍ਹਾਂ 'ਚ ਨੇ।
ਹਾਂ ਹਾਂ ਹੂੰ ਹਾਂ
ਇਸ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਮਾਹੌਲ ਦਾ ਵੀ ਪਤਾ, ਲੇਕਿਨ ਜਦੋਂ ਹਕੂਮਤ ਚਾਹੁੰਦੇ ਨੇ, ਇਹਨਾਂ ਨੇ ਅੱਜ ਤੱਕ ਰਿਫਾਰਮ ਨਹੀਂ ਰਾਣਾ ਸਾਹਿਬ ਕੀਤੀ।
ਹੂੰ।
ਮਤਲਬ ਜੇਲ੍ਹਾਂ 'ਚ ਹੈਪੇਟਾਈਟਸ ਦੇ ਮਰੀਜ਼ ਵੀ ਨੇ, ਏਡਸ ਦੇ ਮਰੀਜ਼ ਵੀ ਨੇ, ਹੋਰ ਵੀ ਜਿਹੜੀਆਂ ਮੁਤਅੱਦੀ ਮਰਜ਼ਾਂ।
ਹਾਲਾਂਕਿ ਆਪ ਵੀ ਜੇਲ੍ਹਾਂ 'ਚ ਜਾਂਦੇ ਰਹਿੰਦੇ ਨੇ।
ਉਹੀ ਮੈਂ ਇਹੀ ਗੱਲ ਕਰਦਾ ਨਾ, ਕਮ ਸੇ ਕਮ ਕੋਈ ਜੇਲ੍ਹਾਂ ਜਿਹਨਾਂ ਦੀ ਹਾਲਤ ਬਿਹਤਰ ਕਰ ਲਓ ਕਮ ਸੇ ਕਮ।
ਤੇ ਜਦੋਂ ਅਗਲੀ ਵਾਰੀ ਜਾਓ ਤੇ ਤੁਹਾਨੂੰ ਫਿਰ ਕਮਰੇ ਉਸ ਹਾਲਾਤ ਠੀਕ ਮਿਲੇ।
ਹਾਂ, ਇਹਨਾਂ ਲੋਕਾਂ ਨੂੰ ਥੋੜਾ ਇੱਕ ਤਾਂ ਉਹ ਜੇਲ੍ਹਾਂ ਜਿਹੜੀਆਂ ਭਰੀਆਂ ਜ਼ਿਆਦਾ ਨਹੀਂ, ਕਪੈਸਿਟੀ ਤੋਂ ਜ਼ਿਆਦਾ ਬੰਦੇ ਨੇ, ਜੇਲ੍ਹਾਂ ਹੋਰ ਬਣਾ ਲਓ।
ਹਾਂ,
ਇਹ ਜਿਹੜੇ ਇਸ ਤਰ੍ਹਾਂ ਦੇ ਮਰੀਜ਼ ਨੇ, ਪੇਸ਼ੈਂਟ ਨੇ, ਇਹਨਾਂ ਨੂੰ ਅਲੱਗ ਕਰ।
ਯਾਨੀ ਤੁਸੀਂ ਕਹਿ ਰਹੇ ਕਿ ਜਰਾਇਮ ਨਾ ਖਾਓ ਜੇਲ੍ਹਾਂ ਦਾ।
ਨਹੀਂ, ਜਰਾਇਮ ਵੀ ਬਣਾਓ, ਲੇਕਿਨ ਆਬਾਦੀ ਵਾਲੇ ਨਹੀਂ ਤੇ ਜੇਲ੍ਹਾਂ ਬਣਾਉਣੀ ਪੈਣੀ ਨਾ। ਔਰ ਮਤਲਬ ਆਬਾਦੀ, Punjab ਇਤਨੀ ਵੱਡੀ ਆਬਾਦੀ ਹੈ, ਤੇ ਇਸ ਕਰਕੇ ਇਹਨਾਂ ਨੂੰ ਥੋੜਾ ਇਹਨਾਂ ਦੀ ਕੋਈ ਰਿਫਾਰਮਸ ਕਰ ਲਓ।
ਨਹੀਂ, ਹਾਂ ਤੇ
ਲੇਕਿਨ ਕੋਈ ਗੱਲ ਹੈ, ਬਸ ਬਾਹਰ ਨਿਕਲਦੇ ਨੇ, ਫਿਰ ਆਪਣੀ ਜਿਹੜੀਆਂ ਉਹ ਅਹ, ਅਯਾਸ਼ੀਆਂ ਤੇ ਬਾਕੀ ਉਹ ਪੈ ਜਾਂਦੇ ਨੇ ਤੇ ਉਹ ਸਾਰਾ ਨੀਟ ਜਿਹੜਾ ਸਟਰਕਚਰ ਆ ਉਹ ਆਪਣੇ ਤਰ੍ਹਾਂ ਹੀ।
ਉਹ ਠੀਕ ਹੈ ਜੀ, ਭੁੱਲ ਜਾਂਦੇ ਨੇ। ਉਹ ਇੱਕ ਹੀ ਹੈ ਕਿ ਸਾਡਾ ਇੱਕ ਬੇਲੀ ਸੀ, ਉਹ ਤਬਲੀਗੀ ਜਮਾਤ ਦਾ ਰੋਜ਼ਾ ਲਾ ਕੇ ਆਉਂਦਾ ਸੀ ਤੇ ਪੂਰਾ ਤਿੰਨ ਦਿਨ ਡਟ ਕੇ ਲਾਣੇ, ਨਮਾਜ਼ਾਂ ਪੜ੍ਹਨੀਆਂ, ਸਾਰਾ ਤਬਲੀਗ ਕਰਨੀ, ਤੇ ਜਿਸ ਦਿਨ ਛੁੱਟਣਾ ਉਹਨੇ ਸਿੱਧਾ ਸਿਨੇਮੇ ਜਾ ਕੇ ਉਹਨੇ ਜਿਹੜਾ ਹੈ ਚਾਰ ਵਜੇ ਵਾਲਾ ਸ਼ੋਅ ਵੇਖਦਾ ਸੀ। ਇਹ ਵੀ ਇੰਝ ਹੀ ਨੇ ਕਿ ਪੂਰੇ ਜੇਲ੍ਹਾਂ 'ਚ ਕਹਿੰਦੇ ਵੀ ਅਸੀਂ ਠੀਕ ਕਰਾਂਗੇ ਨਿਜ਼ਾਮ, ਇਹ ਕਰਾਂਗੇ, ਉਹ ਕਰਾਂਗੇ। ਜਦੋਂ ਹਕੂਮਤ ਆਉਂਦੀ ਹੈ ਤੇ ਫਿਰ ਇਹ ਸਿੱਧੇ ਸਿਨੇਮੇ 'ਚ ਵੜ ਜਾਂਦੇ ਨੇ ਜਾ ਕੇ। ਚੌਧਰੀ ਸਾਹਿਬ, ਗੱਲਾਂ ਬੜੀਆਂ ਹੋ ਗਈਆਂ ਤੇ ਤੁਸੀਂ ਤੇ ਲੰਚ ਦਾ ਟਾਈਮ ਕਰਾਤਾ, ਬਰੰਚ ਬਰੰਚ ਦਾ ਤੇ ਟਾਈਮ ਹੋ ਗਿਆ। ਤੁਸੀਂ ਤੇ ਖਾ ਪੀ ਕੇ ਆਏ ਹੋ, ਹਫਤਾ ਤੇ ਤੁਸੀਂ ਕੁਝ ਨਹੀਂ ਖਾਣਾ।
ਨਹੀਂ, ਹੁਣ ਮੈਂ ਬਿਲਕੁਲ, ਮੈਂ ਤੇ ਪਰਹੇਜ਼ੀ ਖਾਣੇ ਤੇ ਹਾਂ।
ਅੱਛਾ, ਤੇ ਮੈਂ ਤੇ ਖਾਣਾ ਹੈ ਜੀ ਕੁਝ, ਫਿਰ ਅਸੀਂ ਕਰੀਏ ਕੋਈ ਬਾਜਰੇ ਦੀ ਖਿਚੜੀ ਖਾਈਏ ਕੋਈ। ਲਓ ਜੀ, Punjabi Brunch ਇੱਥੇ ਹੀ, ਤੇ ਸਾਰੇ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਜੀ ਸਾਹਿਬ, ਖੁਦਾ ਹਾਫਿਜ਼ ਕਹਿ ਦਿਓ।
ਲੋ ਜੀ, ਅੱਲਾ ਹਾਫਿਜ਼। ਅੱਜ ਲਈ ਫਿਰ ਇੰਨਾ ਹੀ, ਫਿਰ ਅਗਲੇ ਇਤਵਾਰ।